ਹੋਵੇ। ਤੇ ਸਾਹਮਣੇ ਜਿਹੜਾ ਆਹ ਜੰਗਲ ਜਿਹਾ ਨਾ, ਇਹਦੇ ਵਿੱਚ ਫਾਇਰਿੰਗ ਚੱਲ ਰਹੀ ਆ। ਆਹ ਦੇਖੋ, ਲਿਖਿਆ ਹੋਇਆ ਨਾ ਸਾਈਡ ਤੇ, ਵਰਲਡ ਬੈਸਟ ਸੈਫਰਨ, ਸੈਫਰਨ ਮਤਲਬ ਕੇਸਰ, ਗਰੋਜ਼ ਹੇਅਰ। ਆਹ ਥਾਂ ਦੇ ਉੱਤੇ ਉੱਗਦਾ, ਠੀਕ ਆ। ਪਿੱਛੇ ਵੀ ਖੇਤ ਹੋ ਸਕਦੇ ਨੇ। ਇੱਕ ਕੈਫੇਟੇਰੀਏ ਵਾਲੇ ਬਾਈ ਕੋਲ ਗਿਆ ਮੈਂ, ਉਹਨੇ ਲੌਂਜ ਲਿਖਿਆ ਹੋਇਆ ਸੀ। ਮੈਂ ਕਿਹਾ ਚੱਲ ਲੌਂਜ ਹੋਊਗਾ ਇੱਥੇ ਰਹਿਣ ਰੂਹਣ ਨੂੰ, ਪੁੱਛ ਲੈਂਦੇ ਆ। ਤੇ ਜਦੋਂ ਬਾਈ ਨੂੰ ਪੁੱਛਿਆ ਮੈਂ, ਬਾਈ ਕਹਿੰਦਾ ਵੀ ਇਸ ਰੋਡ ਤੇ, ਮੇਨ ਰੋਡ ਤੇ ਹੋਟਲ ਬਣਾਉਣਾ ਅਲਾਊਡ ਹੀ ਨਹੀਂ ਹੈਗਾ ਸਰਕਾਰ ਵੱਲੋਂ। ਤੇ ਕਰਦੇ ਕਰਾਉਂਦੇ ਉਮੀਦ ਤੋਂ ਵੀ ਆਪਾਂ ਬਹੁਤ ਅੱਗੇ ਆ ਗਏ। ਇੱਥੇ ਆ ਕੇ ਪਤਾ ਲੱਗਿਆ ਕਿ ਮੇਨ ਸਵੇਰ ਦਾ ਟਾਈਮ ਆ ਜੀ 8 ਵਜੇ ਦਾ। ਧੁੱਪ ਬਹੁਤ ਤਿੱਖੀ ਚੜ੍ਹ ਜਾਂਦੀ ਹੈ ਕਿਉਂਕਿ ਖੁੱਲ੍ਹਾ ਖੁੱਲ੍ਹਾ ਏਰੀਆ ਇਹ, ਤੇ ਸੂਰਜ ਇੱਥੇ ਟਾਈਮ ਸਿਰ ਦਿਖਣ ਲੱਗ ਜਾਂਦਾ। ਟੈਂਟ 'ਚੋਂ ਸਮਾਨ ਬਾਹਰ ਕੱਢ ਲਿਆ, ਸਮਾਨ ਮੈਂ ਬੰਨ੍ਹੀ ਜਾਂਦਾ। ਤੇ ਕਈ ਲੋਕ ਇੱਥੇ 5 ਵਜੇ ਉੱਠ ਕੇ ਜਾ ਵੜੇ, ਕਈ 6 ਵਜੇ ਉੱਠ ਕੇ ਜਾ ਵੜੇ। ਟੈਂਟ ਵਾਲੇ ਮਾਲਕ ਨੇ ਜਿਹੜੇ, ਉਹ ਆਪਦੇ ਟੈਂਟ ਸਾਫ਼ ਕਰੀ ਜਾਂਦੇ, ਇੱਧਰਲੇ ਪਾਸੇ ਮੁੰਡੇ ਕ੍ਰਿਕਟ ਦਾ ਮੈਚ ਲਾਈ ਜਾਂਦੇ ਨੇ, ਠੀਕ ਆ। ਆਹ ਪਹਾੜਾਂ ਦੇ ਪਿਛਲੇ ਪਾਸੇ ਇੱਕ ਲੇਕ ਬਣੀ ਹੋਈ ਆ, ਪਰ ਤੁਹਾਨੂੰ ਗਾਈਡ ਲੈ ਕੇ ਜਾਣਾ ਪੈਂਦਾ, ਗਾਈਡ ਦੱਸੂਗਾ। ਬਾਕੀ ਇੱਧਰਲੇ ਪਾਸੇ ਭਾਈ ਆਰਮੀ ਵਾਲਿਆਂ ਦੀਆਂ ਚੌਂਕੀਆਂ ਤੇ ਆਰਮੀ ਵਾਲਿਆਂ ਦੇ ਬੰਕਰ ਇਹਨਾਂ ਪਹਾੜਾਂ ਦੇ ਵਿੱਚ ਸਾਰੇ ਕਿਤੇ ਬਣੇ ਹੋਏ ਨੇ, ਠੀਕ ਆ। ਉਹ ਮੇਨ ਰੋਡ ਆ, ਮੇਨ ਰੋਡ ਤੇ ਤਾਂ ਫਿਰ ਪਤਾ ਹੀ ਹੈ ਤੁਹਾਨੂੰ ਵੀ ਕਿੰਨੀ ਕੁ ਸਖਤਾਈ ਆ, ਪਹਿਲਾਂ ਵਾਲੇ ਬਲੌਗਾਂ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਆ ਜੀ, 9 ਵੱਜ ਗਏ। 8 ਵਜੇ ਲੱਗੇ ਸੀ ਸਮਾਨ ਬੰਨ੍ਹਣ ਤੇ ਬੁਰਸ਼ ਬਰਸ਼ ਕਰਦੇ, ਮੂੰਹ ਧੋਂਦੇ, ਕੱਪੜੇ ਲੀੜੇ ਹੋਰ ਲੱਲਾ ਭੱਬਾ, ਘੰਟਾ ਲੱਗ ਹੀ ਜਾਂਦਾ ਆਰਾਮ ਨਾਲ। ਜਦੋਂ ਤੁਸੀਂ ਆਦਾ ਇਹ ਸਮਾਨ ਹੀ ਮੇਰੇ ਕੋਲ ਇੰਨਾ ਹੁੰਦਾ ਵੀ ਜਦੋਂ ਟੈਂਟ ਲਾ ਲਿਆ ਨਾ ਆਪਾਂ, ਤਾਂ ਜਿੱਥੇ ਟੈਂਟ ਲਾਇਆ ਉੱਥੇ ਘੱਟੋ ਘੱਟ 1 ਘੰਟਾ ਸਮਾਨ ਬੰਨ੍ਹਣ ਤੇ ਲੱਗੂਗਾ, ਕਿਉਂਕਿ ਹੌਲੀ ਹੌਲੀ ਹਿਸਾਬ ਨਾਲ ਪੈਕ ਕਰਨਾ ਪੈਂਦਾ। ਕਈ ਵਾਰ ਐਵੇਂ ਦੀ ਕੋਈ ਚੀਜ਼ ਰਹਿ ਜਾਂਦੀ ਹੈ ਬਾਹਰ ਜਿਹੜੀ ਦੂਜੇ ਬੈਗ 'ਚ ਪਾਉਣੀ ਸੀ, ਫਿਰ ਬੈਗ ਖੋਲ੍ਹਣਾ ਪੈਂਦਾ। ਆਹ ਦੇਖ ਲਓ, ਹੁਣ ਜਰਾਬ ਖੋ ਗਈ। ਲਾਈਵ ਹੀ ਦਿਖਾਤਾ ਤੁਹਾਨੂੰ ਕੰਮ, ਤਾਂ ਕਰਕੇ ਟਾਈਮ ਲੱਗ ਜਾਂਦਾ। ਬਾਕੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ Gurez ਵੈਲੀ ਦਿਖਾਈ ਸੀ। ਤੇ ਯਾਰ ਹੁਣ ਤਾਂ ਦੋ ਜਰਾਬਾਂ ਸੀ, ਹੁਣ ਲੱਗ ਗਿਆ ਪਤਾ ਵੀ ਘੰਟਾ ਘੰਟਾ ਕਿਉਂ ਲੱਗ ਜਾਂਦਾ ਸਮਾਨ ਬੰਨ੍ਹਣ ਤੇ। ਚੱਲ ਹੋਰ ਕੱਢ ਲੈਂਦੇ ਆ ਬੈਗ ਚੋਂ, ਉਹ ਵੀ ਜਦੋਂ ਸਮਾਨ ਸਾਰਾ ਬੰਨ੍ਹਦਾ ਨਾ, ਉਦੋਂ ਬਾਅਦ ਦਿਖੂਗੀ। ਲੈ ਹੁਣ ਹੋਰ ਵੀ ਨੀ ਲੱਭਣੀ ਆ ਪਈ ਆ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਸੀ ਜੀ Gurez ਵੈਲੀ। Gurez ਵੈਲੀ ਬਹੁਤ ਸੋਹਣੀ ਚੀਜ਼ ਆ, ਪਰ ਸਿਰਫ ਸ਼ਾਮ ਦੇ ਟਾਈਮ 'ਚ। ਇਸ ਟਾਈਮ ਪੂਰੀ ਇੱਥੇ ਤਿੱਖੀ ਧੁੱਪ ਹੋ ਜਾਂਦੀ ਆ, ਠੀਕ ਆ। ਟੈਂਟਾਂ ਬਾਰੇ ਵੀ ਤੁਹਾਨੂੰ ਮਾਹੌਲ ਦੱਸਿਆ ਸੀ ਵੀ ਇੱਥੇ ਰਹਿਣਾ ਤਾਂ ਫਿਰ ਟੈਂਟ 'ਚ ਹੀ ਰਹਿਣਾ ਆਓ, ਇੱਥੇ ਆ ਕੇ ਹੋਟਲਾਂ ਹੂਟਲਾਂ 'ਚ ਰਹਿਣ ਦਾ ਕੋਈ ਫਾਇਦਾ ਨਹੀਂ। ਪਰ ਟੈਂਟ ਦਾ ਇੱਕ ਇਹ ਆ ਤੁਹਾਨੂੰ ਨੁਕਸਾਨ ਵੀ ਤੜਕੇ ਤੁਹਾਨੂੰ ਸਦੇਹਾਂ ਉੱਠਣਾ ਪੈਂਦਾ। ਸਦੇਹਾਂ ਇਨ ਦਾ ਸੈਂਸ ਵੀ 6-7 ਵਜੇ, ਸਦੇਹਾਂ 4-4 ਵਜੇ ਦੀ ਗੱਲ ਨਹੀਂ ਕਰ ਰਹੇ, 6-7 ਵਜੇ ਦੀ ਗੱਲ ਕਰ ਰਿਹਾ ਮੈਂ।
ਹੁਣ ਜਿਹੜੇ ਹਿਸਾਬ ਦੀ ਕਸ਼ਮੀਰ ਦੇ ਵਿੱਚ ਗਰਮੀ ਪੈ ਰਹੀ ਆ, ਪੰਜਾਬ ਦਾ ਤਾਂ ਚਲੋ ਮੈਂ ਰੀਸ ਹੀ ਨਹੀਂ ਕਰ ਸਕਦਾ ਗਰਮੀ ਵਾਲੇ ਮਾਮਲੇ 'ਚ, ਕਸ਼ਮੀਰ ਨਾਲ ਕੋਈ ਕੰਪੈਰੀਜ਼ਨ ਹੀ ਨਹੀਂ ਹੈਗਾ ਪੰਜਾਬ ਦਾ ਤਾਂ। ਪਰ ਜਿਹੜੇ ਹਿਸਾਬ ਦੀ ਗਰਮੀ ਇੱਥੇ ਪੈ ਰਹੀ ਆ ਨਾ ਹੁਣ, ਤਾਂ ਮੇਰਾ ਜੀ ਕਰਦਾ ਵੀ ਹੁਣ ਮੁੜ ਚੱਲੀਏ ਮਣਾ ਪੰਜਾਬ ਨੂੰ। ਗਰਮੀ ਤਾਂ ਪੰਜਾਬ 'ਚ ਵੀ ਆ, ਪਰ ਪੰਜਾਬ 'ਚ ਏਸੀ ਊਸੀ ਲਾ ਕੇ ਤਾਂ ਪਏ ਰਹਾਂਗੇ। ਆਹ ਸੋਲਰ ਸਿਸਟਮ ਵਾਲੀ ਬੈਟਰੀ ਆ, ਇਹ ਰਾਤ ਨੂੰ ਵਰਤ ਲਈਦੀ ਆ, ਬਹੁਤ ਸੋਹਣੀ ਲਾਈਟ ਕਰਦੀ ਆ, ਅੱਡ ਅੱਡ ਮੋਡ ਨੇ, ਟਾਰਚ ਵੀ ਕੰਮ ਕਰਦੀ ਆ, ਜੇ ਵੈਸੇ ਕਮਰੇ 'ਚ ਚਾਨਣ ਕਰਨਾ ਤਾਂ ਵੈਸੇ ਵੀ ਕੰਮ ਕਰਦੀ ਆ। ਇਹ ਧੁੱਪ ਨਾਲ ਚਾਰਜ ਹੋ ਜਾਂਦੀ ਆ, ਤੜਕੇ ਇਹਨੂੰ ਪਹਿਲਾਂ ਕੱਢ ਕੇ ਚਾਰਜ ਲਾ ਦਈਏ, ਮਤਲਬ ਵੀ ਐਵੇਂ ਧੁੱਪੇ ਰੱਖ ਦੋ, ਚਾਰਜ ਹੋਈ ਜਾਂਦੀ ਆ। ਬਸ ਇਹੀ ਅਪਡੇਟ ਆ ਵੀ ਫਿਲਹਾਲ ਮੈਂ ਤੁਹਾਨੂੰ ਪਹਿਲਾਂ ਪ੍ਰਸ਼ਾਦਾ ਪਾਣੀ ਛਕਣ ਜਾਣਾ, ਠੀਕ ਹੈ। ਜਿਹੜੇ ਕਿ ਢਾਬੇ ਤੇ ਆਪਾਂ ਰਾਤ ਛਕਿਆ ਸੀ, ਬਹੁਤ ਸੋਹਣਾ ਉਹਦਾ ਪ੍ਰਸ਼ਾਦਾ ਸੀ। ਪ੍ਰਸ਼ਾਦਾ ਇਨ ਦਾ ਸੈਂਸ ਵੀ ਚੌਲ ਤੇ ਰਾਜਮਾ। ਰੋਟੀ ਨਹੀਂ ਖਾਂਦੇ ਇੱਧਰ, ਤੇ ਜੇ ਉਹਨਾਂ ਨੂੰ ਕਹਿ ਵੀ ਦਈਏ ਬਣਾਉਣ ਨੂੰ ਤਾਂ ਉਹਨਾਂ ਕੋਲ ਉਹ ਗੱਲ ਬਣਦੀ ਨਹੀਂ, ਠੀਕ ਆ। ਤੇ ਹੁਣ ਆਪਾਂ ਉੱਥੇ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਸੋਚ ਵਿਚਾਰ ਕਰਦੇ ਆਂ ਵੀ ਆਪਾਂ ਕਿੱਧਰ ਦਾ ਰੂਟ ਬਣਾਈਏ। ਬਹੁਤ ਗਰਮੀ ਆ ਬਈ, ਤੇ ਜਿਹੜੇ ਰੋਡ ਮੈਂ ਜਾਣਾ ਸ਼੍ਰੀਨਗਰ ਵਾਲਾ ਪਾਸਾ, ਇਧਰ ਟ੍ਰੈਫਿਕ ਵੀ ਬਹੁਤ ਹੁੰਦਾ। ਦੇਖਦੇ ਆ ਕੀ ਮਾਹੌਲ ਬਣਦਾ। ਲਾਈਕ ਕਰਦੇ ਰਿਹਾ ਕਰੋ, ਸ਼ੇਅਰ ਕਰਦੇ ਰਿਹਾ ਕਰੋ, ਕਮੈਂਟ ਕਰਦੇ ਰਿਹਾ ਕਰੋ।
ਲੋ ਜੀ, ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਚੱਲ ਪਏ ਆ। ਕਸ਼ਮੀਰ ਦੇ ਵਿੱਚ ਅੱਜ ਆਪਣਾ ਤੀਜਾ ਦਿਨ ਆ ਤੇ ਤੀਜੀ ਵਾਰੀ ਮੈਨੂੰ ਕਿਸੇ ਹੋਟਲ ਵਾਲੇ ਬੰਦੇ ਨੇ ਕਿਹਾ ਬਈ ਜੇ ਤੁਸੀਂ ਪੈਸੇ ਨਹੀਂ ਦੇਣੇ ਤਾਂ ਵੀ ਕੋਈ ਗੱਲ ਨਹੀਂ, ਰਹਿਣ ਦਿਓ। ਕਹਿੰਦਾ ਕੋਈ ਨਾ, ਅਗਲੀ ਵਾਰੀ ਆ ਜਾਣਗੇ, ਜਿਵੇਂ ਆਪਾਂ ਅਗਲੇ ਦੇ ਪੱਕੇ ਗਾਹਕ ਹੁੰਨੇ ਆ। ਇੰਨਾ ਕਸ਼ਮੀਰ ਦੇ ਲੋਕ ਪੰਜਾਬੀਆਂ ਨੂੰ ਪਿਆਰ ਕਰਦੇ ਨੇ ਤੇ ਜਦੋਂ ਮੈਂ ਉੱਥੇ ਖਾਣ ਪੀਣ ਬਹਿ ਜਾਂਦਾ ਨਾ, ਫਿਰ ਉਹ ਗੱਲਾਂ ਛੇੜ ਕੇ ਬਹਿ ਜਾਂਦੀਆਂ ਨੇ, ਬਈ ਅਸੀਂ ਵੀ ਪੰਜਾਬ ਰਹਿੰਦੇ ਸੀ, ਬਈ ਅਸੀਂ ਵੀ ਪੰਜਾਬ ਗਏ ਸੀ, ਪੰਜਾਬ ਦੇ ਲੋਕ ਵੀ ਬਹੁਤ ਵਧੀਆ ਨੇ। ਤਾਂ ਸਭ ਤਰ੍ਹਾਂ ਦੇ ਲੋਕ ਨੇ ਸਾਰੀ ਦੁਨੀਆ ਦੇ ਵਿੱਚ, ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ, ਹਨਾ। ਤਾਂ ਬਸ ਜਿਹੜੇ ਰੀਪ੍ਰਜ਼ੈਂਟ ਕਰਨ ਵਾਲੇ ਨੇ ਪੰਜਾਬ ਨੂੰ, ਉਹ ਬੰਦੇ ਚੰਗੇ ਹੋਣ ਤਾਂ ਜ਼ਿਆਦਾ ਵਧੀਆ ਗੱਲ ਆ। ਤੁਸੀਂ ਹੋਰ ਆਪਦਾ ਜੋ ਕੁਛ ਮਰਜ਼ੀ ਕਰੀ ਜਾਓ, ਪਰ ਹੋਰ ਧਰਮ ਦੇ ਲੋਕਾਂ ਨੂੰ ਜਾਂ ਹੋਰ ਕਮਿਊਨਿਟੀ ਦੇ ਲੋਕਾਂ ਨੂੰ ਜਾਂ ਹੋਰ ਸਟੇਟਾਂ ਦੇ ਲੋਕਾਂ ਦੇ ਨਾਲ ਆਪਦਾ ਜਿਹੜਾ ਵਰਤਾਰਾ ਵਤੀਰਾ ਉਹ ਵਧੀਆ ਰੱਖੋ, ਤਾਂ ਲੋਕ ਤੁਹਾਡੀ ਸਿਫਤ ਹੀ ਕਰਨਗੇ। ਤੇ ਬਾਕੀ ਭਾਈ ਗੁਰੇਜ਼ ਦੇ ਮੌਸਮ ਦਾ ਕੋਈ ਭਰੋਸਾ ਨਹੀਂ ਹੈਗਾ, ਕਹਿੰਦੇ ਕਦੋਂ ਇਹ ਚੇਂਜ ਹੋ ਜੇ। ਜਿਵੇਂ ਹੁਣ ਤੁਸੀਂ ਦੇਖੋਗੇ ਵੀ ਹੁਣ ਬੱਦਲਵਾਈ ਹੋ ਗਈ ਤੇ ਮੌਸਮ ਨਾਲ ਹੀ ਠੰਡਾ ਹੋ ਗਿਆ। ਤੜਕੇ ਫੁੱਲ ਗਰਮੀ ਲੱਗ ਰਹੀ ਸੀ ਧੁੱਪ ਦੇ ਵਿੱਚ। ਇੱਥੇ ਮੌਸਮ ਐਵੇਂ ਦਾ ਵੀ ਜੇ ਤੁਸੀਂ ਛਾਵੇਂ ਬੈਠੇ ਹੋ ਤੁਹਾਨੂੰ ਠੰਡ ਲੱਗੂਗੀ, ਧੁੱਪ 'ਚ ਜਾਓਗੇ ਤਾਂ ਤੁਹਾਨੂੰ ਗਰਮੀ ਲੱਗੂਗੀ। ਬਾਕੀ ਇੱਥੇ ਘੁੰਮਣ ਵਾਸਤੇ ਸਭ ਤੋਂ ਵਧੀਆ ਮੌਸਮ ਆ ਜੀ ਜੁਲਾਈ ਦਾ। ਜੁਲਾਈ ਮਹੀਨੇ ਦੇ ਵਿੱਚ ਮੀਂਹ ਪੈਂਦਾ ਹੁੰਦਾ। ਜਿਹੜੀ ਤੁਸੀਂ ਹਰੇਵਾਈ ਦੇਖ ਰਹੇ ਹੋ ਨਾ, ਇਹ ਹੋਰ ਵੀ ਜ਼ਿਆਦਾ ਚਮਕਦੀ ਆ। ਅੱਜ ਦੀ ਡੇਟ ਦੇ ਵਿੱਚ ਵੀ ਹਰੇਵਾਈ ਇੱਥੇ ਬਹੁਤ ਸੋਹਣੀ ਲੱਗ ਰਹੀ ਹੈ, ਪਰ ਜੁਲਾਈ ਮਹੀਨੇ 'ਚ ਹੋਰ ਨਿਖਰ ਜਾਂਦਾ, ਨਵੇਂ ਨਵੇਂ ਛੋਟੇ ਛੋਟੇ ਫੁੱਲ ਖਿਲੇ ਆਉਂਦੇ ਨੇ, ਹਨਾ, ਤਾਂ ਉਹ ਤਾਮਾ ਜਾਮਾ ਜਿਹਾ ਘੈਂਟ ਹੁੰਦਾ। ਪਰ ਤੁਹਾਡੇ ਕੋਲ ਗੱਡੀ ਹੋਣੀ ਚਾਹੀਦੀ ਆ। ਮੋਟਰਸਾਈਕਲਾਂ ਤੇ ਘੁੰਮਣ ਵਾਸਤੇ ਜੁਲਾਈ ਵਾਲਾ ਮਹੀਨਾ, ਮੀਂਹ ਵਾਲਾ ਮੌਸਮ ਨਹੀਂ ਵਧੀਆ ਹੁੰਦਾ, ਲਿਚਕ ਲਿਚ ਜਿਹਾ ਕੰਮ ਹੋ ਜਾਂਦਾ ਕੱਪੜੇ ਲੀੜੇ ਨੂੰ ਲੈ ਕੇ, ਟੈਂਟ ਲਾਉਣ ਵਾਲੀ ਥਾਂ ਨੂੰ ਲੈ ਕੇ। ਪਰ ਗੱਡੀ ਦੇ ਵਿੱਚ ਤੁਸੀਂ ਇੱਕ ਨੰਬਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਗੁਰੇਜ਼ ਵੈਲੀ ਦੇ ਵਿੱਚ ਆਉਣ ਵਾਸਤੇ ਜੁਲਾਈ ਮੌਸਮ ਮੇਰੇ ਵੱਲੋਂ ਪ੍ਰੈਫਰੈਂਸ ਆ ਵੀ ਕਦੇ ਆ ਕੇ ਦੇਖ ਲਿਓ, ਨਹੀਂ ਤਾਂ ਜੂਨ ਮਹੀਨੇ 'ਚ ਤਾਂ ਆਪਾਂ ਫਿਰਦੇ ਹੀ ਆ, ਹਨਾ, ਤੇ ਜੂਨ ਖਤਮ ਹੀ ਹੋ ਗਿਆ ਲਗਭਗ। ਤੇ ਜੁਲਾਈ ਦੇ ਐਂਡ ਦੀ ਗੱਲ ਕਰਦਾ ਵੀ ਜਦੋਂ ਮੀਂਹ ਸਟਾਰਟ ਹੋ ਜਾਣ।
ਫਿਲਹਾਲ ਹੁਣ ਬੱਦਲਵਾਈ ਜੀ ਹੋ ਗਈ ਤੇ ਛਾਵੇਂ ਇੱਥੇ ਠੰਡ ਲੱਗਦੀ ਆ, ਧੁੱਪ ਦੇ ਵਿੱਚ ਘੁੰਮਦੇ ਆ ਤਾਂ ਗਰਮੀ ਲੱਗਦੀ ਆ। ਗੁਰੇਜ਼ ਦੇ ਮੌਸਮ ਦਾ ਕੋਈ ਭਰੋਸਾ ਨਹੀਂ ਹੈਗਾ, ਇਹ ਸਰਕਾਰਾਂ ਵਰਗਾ ਹੁੰਦਾ, ਇਹ ਨਹੀਂ ਪਤਾ ਕਦੋਂ 5 ਮਿੰਟਾਂ ਦੇ ਵਿੱਚ ਇਹ ਬਦਲ ਜੇ। ਤੇ ਹੁਣ ਵੀ ਬੱਦਲਵਾਈ ਜੀ ਹੋ ਗਈ, ਮੀਂਹ ਵਾਲਾ ਮੌਸਮ ਵੈਸੇ ਵੀ ਸਟਾਰਟ ਹੋਣ ਲੱਗ ਗਿਆ। ਸਾਨੂੰ ਬਾਈਆਂ ਦੇ ਕਈਆਂ ਦੇ ਕਮੈਂਟ ਵੀ ਆ ਰਹੇ ਸੀ ਬਈ ਮੀਂਹ ਵਾਲਾ ਮੌਸਮ ਸ਼ੁਰੂ ਹੋ ਗਿਆ ਭਾਈ, ਟਾਈਮ ਸਿਰ ਘਰੇ ਮੁੜ ਆਇਓ, ਹਨਾ। ਤੇ ਕੋਸ਼ਿਸ਼ ਕਰਾਂਗੇ ਬਸ ਘਰੇ ਮੁੜ ਹੀ ਰਹੇ ਹਾਂ ਆਪਾਂ। ਹੁਣ ਮੈਂ ਬਸ ਥਾਵਾਂ ਦੇਖ ਲਾਂ ਮੋਟੀਆਂ ਮੋਟੀਆਂ ਜੀਆਂ, ਹੁਣ ਆਪਾਂ ਵਾਪਸ ਪੰਜਾਬ ਵਾਲੇ ਪਾਸੇ ਨੂੰ ਜਾਣ ਵਾਲੇ ਰਾਹ ਤੇ ਹੀ ਆ, ਠੀਕ ਆ। ਤੇ ਫਿਲਹਾਲ ਹੁਣ ਜਿੰਨਾ ਰਾਹ ਆਪਾਂ ਆਏ ਆ ਬਾਂਡੀਪੁਰਾ ਤੱਕ, ਓਨਾ ਰਾਹ ਆਪਾਂ ਨੂੰ ਵਾਪਸ ਜਾਣਾ ਪਊਗਾ। ਜਿਹੜੀਆਂ ਮੈਂ ਥਾਵਾਂ ਦੇ ਨਾਂ ਲੈਂਦਾ, ਜਿਵੇਂ ਬਾਂਡੀਪੁਰਾ ਹੋ ਗਿਆ, ਮਾਨਸਬਲ ਹੋ ਗਿਆ, ਜਿਹੜੇ ਸਾਡੀਆਂ ਵੀਡੀਓ ਲਗਾਤਾਰ ਦੇਖਦੇ ਨੇ ਜਾਂ ਪੁਰਾਣੇ ਦੇਖਦੇ ਆ ਰਹੇ ਨੇ, ਉਹਨਾਂ ਨੂੰ ਪਤਾ ਵੀ ਇਹ ਥਾਵਾਂ ਕਿਹੜੀਆਂ ਨੇ, ਠੀਕ ਆ। ਬਾਂਡੀਪੁਰਾ ਉਹ ਥਾਂ ਜੀ ਜਿੱਥੋਂ ਗੁਰੇਜ਼ ਵੈਲੀ ਦੀ ਚੜ੍ਹਾਈ ਸ਼ੁਰੂ ਹੁੰਦੀ ਆ। 25 ਕਿਲੋਮੀਟਰ ਜਿਹੜੇ ਹੁਣ ਆਪਾਂ ਸੜਕ ਤੇ ਆਏ ਆ, ਇੱਕ ਪਹਾੜ ਤੋਂ ਥੱਲੇ ਉਤਰ ਕੇ ਆਏ ਆ, ਰਜਦਾਨ ਪਾਸ ਆ ਉਹਦਾ ਨਾਮ। ਰਜਦਾਨ ਪਾਸ ਤੋਂ 25 ਕਿਲੋਮੀਟਰ ਥੱਲੇ ਉਤਰ ਕੇ ਆਪਾਂ ਗੁਰੇਜ਼ ਵੈਲੀ ਦੇ ਵਿੱਚ ਆਏ ਆ। ਤੇ ਇਹੀ 25 ਕਿਲੋਮੀਟਰ ਹੁਣ ਆਪਾਂ ਨੂੰ ਥੋੜ੍ਹੀ ਜਿਹੀ ਨਾਰਮਲ ਜਿਹੀ ਸੜਕ ਆ, ਕਿਤੇ ਕਿਤੇ ਬਣੀ ਹੋਈ ਆ, ਕਿਤੇ ਕਿਤੇ ਟੁੱਟੀ ਹੋਈ ਆ, ਉਨੀ ਕੁ ਆਪਾਂ ਵਾਪਸ ਜਾਣੀ ਆ ਰਜਦਾਨ ਪਾਸ ਤੱਕ। ਰਜਦਾਨ ਪਾਸ ਤੋਂ ਆਪਾਂ ਪਰਲੇ ਪਾਸੇ ਨੂੰ ਥੱਲੇ ਉਤਰਾਂਗੇ, ਸ਼੍ਰੀਨਗਰ ਵਾਲੇ ਰੋਡ ਤੇ ਉਤਰਾਂਗੇ ਜਾਂ ਬਾਂਡੀਪੁਰਾ ਤੁਸੀਂ ਕਹਿ ਸਕਦੇ, ਬਾਂਡੀਪੁਰਾ ਵਾਲੇ ਪਾਸੇ ਨੂੰ ਜਾਵਾਂਗੇ ਆਪਾਂ, ਠੀਕ ਆ। ਅੱਜ ਮੈਂ ਤੜਕੇ ਗਰਮੀ ਗਰਮੀ ਕਰਦਾ ਸੀ, ਰੱਬ ਨੇ ਮਿੰਟ 'ਚ ਹੀ ਸੁਣ ਲਈ ਤੇ ਮੌਸਮ ਠੰਡਾ ਕਰਤਾ ਤੇ ਮਾੜੀ ਮਾੜੀ ਛਿੱਟ ਜਿਹੀ ਵੀ ਪੈਣ ਲੱਗ ਗਈ, ਠੀਕ ਆ। ਤੇ ਹੁਣ ਤਾਂ ਗਰਮੀ ਆ, ਚਲੋ ਜੇ ਮੀਂਹ 'ਚ ਭਿੱਜ ਵੀ ਗਏ ਤਾਂ 15 ਮਿੰਟਾਂ 'ਚ ਕੱਪੜੇ ਲੀੜੇ ਆਪਣੇ ਬੂਟ ਬਾਟ ਸੁੱਕ ਜਾਣਗੇ। ਗੁਰੇਜ਼ ਵੈਲੀ, ਗੁਰੇਜ਼ ਵੈਲੀ ਦੇਖਣ ਦਾ ਇੱਕ ਮਕਸਦ ਇਹ ਵੀ ਹੋ ਗਿਆ ਵੀ ਜਦੋਂ ਮੈਨੂੰ ਕੋਈ ਪੁੱਛਦਾ ਸੀ ਨਾ ਕਸ਼ਮੀਰ ਦਾ ਬੰਦਾ, ਬਈ ਤੁਸੀਂ ਕਸ਼ਮੀਰ ਘੁੰਮੇ ਹੋ? ਮੈਂ ਕਿਹਾ ਜੀ ਹਾਂ ਘੁੰਮੇ ਆ। ਫਿਰ ਅਗਲਾ ਕਹਿੰਦਾ ਵੀ ਤੁਸੀਂ ਗੁਰੇਜ਼ ਵੈਲੀ ਗਏ ਹੋ? ਸਿੱਧਾ ਗੁਰੇਜ਼ ਵੈਲੀ ਦਾ ਨਾਂ ਲੈਂਦਾ ਸੀ ਅਗਲਾ। ਮੈਂ ਕਿਹਾ ਯਾਰ ਗੁਰੇਜ਼ ਵੈਲੀ ਰਹਿ ਗਈ ਸਾਡੀ। ਤੇ ਕਹਿੰਦਾ ਬਈ ਉਹ ਤਾਂ ਚੀਜ਼ ਮੇਨ ਆ ਦੇਖਣ ਵਾਲੀ। ਲੈ ਹੁਣ ਆਪਾਂ ਗੁਰੇਜ਼ ਵੈਲੀ ਦੇਖ ਲਈ, ਠੀਕ ਆ, ਮੇਨ ਕੰਮ ਆਪਾਂ ਨਿਬੇੜ ਲਿਆ। ਬਾਕੀ ਜਿੰਨੀਆਂ ਵੀ ਘਾਟੀਆਂ ਨੇ, ਵੈਲੀਆਂ ਨੇ, ਸਭ ਸੇਮ ਹੀ ਹੁੰਦੀਆਂ ਨੇ। ਜਿਵੇਂ ਇੱਥੋਂ ਵੀ 50, 60, 70 ਕਿਲੋਮੀਟਰ ਅੱਗੇ ਜਾਣਾ ਪੈਂਦਾ ਸੀ ਗੁਰੇਜ਼ ਤੋਂ, ਗਾਂਹ ਨੂੰ ਜਾਵਾਂਗੇ ਤਾਂ ਇੱਕ ਵੈਲੀ ਆਉਂਦੀ ਹੈ ਜੀ ਤੁਲੇਲ। ਤਾਂ ਤੁਲੇਲ ਵੈਲੀ is Tulail ਵੈਲੀ ਯਾਰ, ਸਾਰੀਆਂ ਚੀਜ਼ਾਂ ਸੇਮ ਹੀ ਹੁੰਦੀਆਂ ਨੇ। ਵਿਚਾਲੇ ਨਦੀ ਚੱਲਦੀ ਹੋਊਗੀ, ਖੁੱਲ੍ਹਾ ਰੜਾ ਮੈਦਾਨ ਹੋਊਗਾ, ਆਲੇ ਦੁਆਲੇ ਹਰੇਵਾਈ ਹੋਊਗੀ, ਲੋਕਾਂ ਦੇ ਟੈਂਟ ਲੱਗੇ ਹੋਣਗੇ, ਠੰਡੀ ਠੰਡੀ ਹਵਾ ਚੱਲਦੀ ਹੋਊਗੀ, ਮੌਸਮ ਨੇਚਰ ਪੂਰਾ ਘੈਂਟ ਲੱਗਦਾ ਹੁੰਦਾ। ਉਹ ਇੱਕ ਤਰ੍ਹਾਂ ਦੀ ਵੈਲੀ ਬਣ ਗਈ ਤੇ ਕਸ਼ਮੀਰ ਦੇ ਵਿੱਚ ਇਹ ਚੀਜ਼ਾਂ ਨੂੰ ਲੈ ਕੇ ਥੋੜ੍ਹਾ ਜਿਹਾ ਇਹ ਜ਼ਿਆਦਾ ਫੇਮਸ ਆ, ਠੀਕ ਆ। ਜੇ ਤੁਸੀਂ ਦੋ ਵੈਲੀਆਂ ਵੀ ਦੇਖ ਲਈਆਂ ਤਾਂ ਤੁਹਾਡੇ ਵਾਸਤੇ ਬਹੁਤ ਨੇ। ਬਾਕੀ ਤੁਸੀਂ ਹੋਰ ਕਸ਼ਮੀਰ ਦੀਆਂ ਹੋਰ ਥਾਵਾਂ ਦੇਖੋ। ਲੇਕ ਦੇਖਣੀ ਆ ਤਾਂ ਜਿਵੇਂ ਵੁਲਾਰ ਲੇਕ ਆ, ਤਾਂ ਵੁਲਾਰ ਲੇਕ ਮੈਂ ਦੇਖਿਆ ਵੀ ਕੋਈ ਖਾਸੀ ਵੱਡੀ ਗੱਲਬਾਤ ਹੋਊਗੀ, ਹੈ ਬਹੁਤ ਵੱਡੀ ਆ। ਨਕਸ਼ੇ ਦੇ ਵਿੱਚ ਵੀ ਤੁਸੀਂ ਮੈਪ 'ਚ ਦੇਖੋਗੇ ਐਡੀ ਥਾਂ ਘੇਰੀ ਹੋਈ ਆ ਗੂਗਲ ਮੈਪ ਦੇ ਉੱਤੇ ਵੁਲਾਰ ਲੇਕ ਨੇ, ਪਰ ਉਹ 'ਚ ਓਨਾ ਸਵਾਦ ਜਿਹਾ ਨਹੀਂ ਸੀ, ਸਫਾਈ ਜਿਹੀ ਨਹੀਂ ਸੀ, ਹਰੇਵਾਈ ਬਹੁਤ ਜੰਮੀ ਪਈ ਸੀ ਤੇ ਟੂਰਿਸਟ ਵੀ ਉੱਥੇ ਕੋਈ ਇੰਨਾ ਹੈ ਨਹੀਂ। ਫਿਰ ਇਸ ਕਰਕੇ ਤੁਸੀਂ ਡਲ ਲੇਕ ਹੀ ਜਾਓ, ਹਨਾ। ਡਲ ਲੇਕ ਵਧੀਆ, ਉੱਥੇ ਕੰਪੀਟੀਸ਼ਨ ਵੀ ਆ, ਸ਼ਿਕਾਰੇ ਚੱਲਦੇ ਨੇ, ਕੰਪੀਟੀਸ਼ਨ ਸ਼ਿਕਾਰਿਆਂ ਦਾ ਤੁਹਾਨੂੰ ਸਸਤਾ ਮਿਲ ਜਾਂਦਾ, 500, 600, 700 ਰੁਪਏ ਤੱਕ ਵਧੀਆ ਮਿਲ ਜਾਂਦੀ ਆ ਰਾਈਡ।
ਅੰਦਰ ਦੁਕਾਨਾਂ ਬਣੀਆਂ ਹੋਈਆਂ ਨੇ, ਬੋਟ ਹਾਊਸ ਨੇ, ਉਹ ਸਾਰਾ ਕੁਝ ਤੁਸੀਂ ਦੇਖ ਕੇ ਆ ਸਕਦੇ ਹੋ। ਠੀਕ ਆ, ਫੌਜੀਆਂ ਦੀ ਕਾਨਵਾਈ ਆ ਰਹੀ ਹੈ ਜੀ। ਇੱਧਰਲੇ ਪਾਸੇ ਸੜਕ ਪੂਰੀ ਗਿੱਲੀ ਪਈ ਆ, ਪੂਰਾ ਟਿਕਾ ਕੇ ਮੀਂਹ ਪਿਆ ਲੱਗਦਾ ਇੱਧਰਲੇ ਪਾਸੇ। ਚੱਲ ਆਪਣੇ ਪਹੁੰਚਦੇ ਪਹੁੰਚਦੇ ਮੀਂਹ ਰੁਕ ਗਿਆ, ਬਸ ਹੁਣ ਠੰਡੀ ਠੰਡੀ ਹਵਾ ਚੱਲਣ ਲੱਗ ਗਈ। ਇੱਥੋਂ ਰਜਦਾਨ ਪਾਸ ਆਪਾਂ ਪਹੁੰਚਣਾ ਜੀ, 15 ਕਿਲੋਮੀਟਰ ਰਹਿ ਗਿਆ ਸਾਰਾ। ਲੋ ਜੀ, ਰਜਦਾਨ ਪਾਸ ਆਪਾਂ ਪਹੁੰਚ ਗਏ ਹਾਂ ਜੀ। ਇਹਦਾ ਹਾਈਟ ਹੈਗੀ ਆ 11,672 ਫੁੱਟ ਤੇ ਜੰਮੂ ਕਸ਼ਮੀਰ ਦਾ ਸਭ ਤੋਂ ਉੱਚਾ ਪਾਸ ਆ ਜੀ ਇਹ। ਤੇ ਇੱਥੇ ਵੀ ਇੱਕ ਚੈੱਕ ਪੁਆਇੰਟ ਬਣਿਆ ਹੋਇਆ ਸੀ ਤੇ ਇਸ ਚੈੱਕ ਪੁਆਇੰਟ ਦੇ ਉੱਤੇ ਲੋਕ ਫਿਰ ਐਂਟਰੀ ਕਰਾ ਕੇ ਫੇਰ ਜਾਣ ਦਿੰਦੇ ਨੇ। ਗੁਰੇਜ਼ ਲੈਂਡ ਆਫ ਸਿਨਾਜ਼। ਠੀਕ ਹੈ, ਹੁਣ ਇਸ ਤੋਂ ਬਾਅਦ ਆਪਾਂ ਡਾਊਨ ਹੀ ਜਾਣਾ। ਖੜ੍ਹ ਜੀ ਇੱਥੇ 2 ਮਿੰਟ, ਪਿੱਛੇ ਮੀਂਹ ਜਿਹਾ ਪੈਂਦਾ ਸੀ, ਇੱਥੇ ਮਾੜੀ ਮਾੜੀ ਧੁੱਪ ਜੀ ਆ। ਇੱਥੇ ਜਿਹੜੇ ਆਰਮੀ ਵਾਲਿਆਂ ਦੀ ਡਿਊਟੀ ਲੱਗੀ ਹੋਈ ਆ ਨਾ, ਇਹ ਚੰਗੀ ਤਰ੍ਹਾਂ ਜਾਣਦੇ ਨੇ ਵੀ ਹੈਲਮਟ ਦੇ ਮੂਹਰੇ ਜਿਹੜਾ ਆਹ ਡੁੰਡਾ ਜਿਹਾ ਲਮਕਾਇਆ ਹੋਇਆ ਨਾ, ਇਹ ਕੈਮਰਾ ਤੇ ਇਹ ਵੀਡੀਓ ਬਣਾਉਂਦਾ। ਤੇ ਜਦੋਂ ਕਿਤੇ ਆਪਾਂ ਆਰਮੀ ਦੇ ਕੈਂਪ 'ਚ ਪਹੁੰਚਦੇ ਆ ਜਾਂ ਐਂਟਰੀ ਕਰਾਉਣ ਵਾਸਤੇ ਰੁਕਦੇ ਆ, ਠੀਕ ਆ, ਤਾਂ ਉਹ ਪਹਿਲਾਂ ਹੀ ਕਹਿ ਦਿੰਦੇ ਨੇ ਬਈ ਕੈਮਰਾ ਬੰਦ ਕਰ ਦੇ, ਠੀਕ ਆ। ਤੇ ਉਹਨਾਂ ਨੂੰ ਫਿਰ ਕਹਿ ਦਈਦਾ ਵੀ ਸਰ ਕੈਮਰਾ ਆਲਰੇਡੀ ਬੰਦ ਆ ਜੀ। ਤੇ ਲਦਾਖ ਵਾਲੇ ਪਾਸੇ ਨਹੀਂ ਉਹਨਾਂ ਨੂੰ ਇੰਨਾ ਪਤਾ, ਪਰ ਇੱਧਰਲੇ ਪਾਸੇ ਤਾਂ ਬਾਈ ਬਹੁਤ ਚੰਗੀ ਤਰ੍ਹਾਂ ਪਤਾ ਇਹਨਾਂ ਨੂੰ, ਕਿਉਂਕਿ ਇੱਧਰ ਥੋੜ੍ਹਾ ਜਿਹਾ ਫਿਰ ਇਹ ਚੀਜ਼ਾਂ ਤੋਂ ਜ਼ਿਆਦਾ ਵਾਕਫ ਨੇ, ਹਨਾ। ਲਦਾਖ ਵਾਲੇ ਪਾਸੇ ਕੋਈ ਐਡਾ ਸੀਨ ਵੀ ਨਹੀਂ ਹੈਗਾ, ਕਿਉਂਕਿ ਜਿੱਥੇ ਤੱਕ ਉੱਥੇ ਮਿਲਟਰੀ ਏਰੀਆ ਵੱਡੇ ਲੈਵਲ 'ਤੇ ਫੈਲਿਆ ਹੋਇਆ, ਉਹ ਬਾਰਡਰ ਬਾਰਡਰ 'ਤੇ ਆ, ਉਰਾਂ ਪਰਾਂ ਨਹੀਂ ਤੁਹਾਨੂੰ ਕੁਛ ਕਹਿੰਦਾ। ਹਾਲਾਂਕਿ ਇੱਥੇ ਪਾਕਿਸਤਾਨ ਦਾ ਬਾਰਡਰ ਦੂਰ ਆ, ਫਿਰ ਵੀ ਇੱਥੇ ਥਾਂ ਥਾਂ 'ਤੇ ਐਂਟਰੀ ਹੁੰਦੀ ਆ। ਤਾਂ ਕਰਕੇ ਇੱਥੇ ਦੇ ਮਾਹੌਲ ਦਾ ਤੇ ਉੱਥੇ ਦੇ ਮਾਹੌਲ ਦਾ ਫਰਕ ਆ। ਉੱਥੇ ਤੁਸੀਂ ਮਾੜੀ ਮੋਟੀ ਵੀਡੀਓ ਬਣਾ ਵੀ ਲੈਂਦੇ ਹੋ ਤਾਂ ਵੀ ਚੱਲ ਜਾਂਦਾ, ਇੱਥੇ ਫਿਰ ਤੁਹਾਨੂੰ ਇਹ ਕਰੜੇ ਹੱਥੀਂ ਲੈਂਦੇ ਨੇ ਜੇ ਤੁਸੀਂ ਲੁਕ ਛਿਪ ਕੇ ਵੀਡੀਓ ਬਣਾ ਲਈ ਤੇ ਫਸ ਗਏ, ਠੀਕ ਆ। ਤੇ ਦੂਜੀ ਗੱਲ ਇਹ ਆ ਵੀ ਬਣਾਉਣੀ ਵੀ ਕਿਉਂ ਆ, ਐਡਾ ਕੋਈ ਰੌਲਾ ਹੁੰਦਾ ਨਹੀਂ। ਜਿੱਥੇ ਨਾਰਮਲ ਜਿਹਾ ਕੰਮ ਹੁੰਦਾ ਕੋਈ ਐਡੀ ਵੀ ਗੱਲ ਨਹੀਂ ਹੁੰਦੀ, ਹੈ ਨਾ, ਇਹ ਕਿਹੜਾ ਕੋਈ ਸਿਕਿਉਰਿਟੀ ਲੀਕ ਹੋ ਰਹੀ ਆ। ਤੇ ਬਸ ਵੀ ਜਿੱਥੇ ਨਹੀਂ ਉਹਨਾਂ ਨੇ ਕਿਹਾ ਵੀ ਅਲਾਊਡ ਤਾਂ ਉੱਥੇ ਨਾ ਬਣਾਓ, ਜਿੱਥੇ ਅਲਾਊਡ ਆ ਉੱਥੇ ਜੋ ਮਰਜ਼ੀ ਆ ਜੇ ਮੂਹਰੇ, ਕੋਈ ਨਾ ਬਣਾਈ ਚੱਲੋ। ਐ ਤਾਂ ਹੁਣ ਮੇਰੇ ਸਾਹਮਣੇ ਆਰਮੀ ਵਾਲੇ ਟਰੱਕ ਵੀ ਲੰਘੇ ਨੇ ਤੁਹਾਡੇ ਬੋਲਦੇ ਬੋਲਦੇ, ਹਨਾ, ਤਾਂ ਐਵੇਂ ਨਹੀਂ ਕੋਈ ਰੌਲਾ ਹੈਗਾ। ਬਸ ਜਿੱਥੇ ਚੈੱਕ ਪੋਸਟਾਂ ਨੇ, ਐਂਟਰੀਆਂ ਕਰਾਉਂਦੇ ਨੇ, ਉੱਥੇ ਨਾ ਬਣਾਓ। ਲੋ ਜੀ, ਹੁਣ ਆਈ ਆ ਭਾਈ ਵਧੀਆ ਸੜਕ। ਇਹ ਜਿਹੜੀ ਤੁਸੀਂ ਸਾਰੀ ਆ ਖੁੱਲ੍ਹੀ ਖੁੱਲ੍ਹੀ ਜਗ੍ਹਾ ਦੇਖ ਰਹੇ ਹੋ ਨਾ, ਪਹਿਲਾਂ ਤਾਂ ਸੋਹਣੀ ਬਹੁਤ ਲੱਗ ਰਹੀ ਆ, ਹਨਾ। ਆਪਣੇ ਇੰਡੀਆ ਦੇ ਵਿੱਚ ਜ਼ਿਆਦਾ ਰਿਵਾਜ ਵੀ ਆ ਵੀ ਜਿਹੜੀ ਚੀਜ਼ ਕੋਈ ਬਾਹਲੀ ਸੋਹਣੀ ਜਿਹੀ ਲੱਗੇ ਨਾ ਤੇ ਉੱਥੇ ਹਰੇਵਾਈ ਜਿਹੀ ਹੋਵੇ, ਉਹਨੂੰ ਸਭ ਤੋਂ ਪਹਿਲਾਂ ਨਾਂ ਦੇਣਗੇ ਮਿਨੀ ਸਵਿਟਜ਼ਰਲੈਂਡ ਦਾ। ਹੁਣ ਐਵੇਂ ਦੀ ਕੋਈ ਵੀਡੀਓ ਰੀਲ ਵਾਇਰਲ ਹੋ ਗਈ, ਉਹਨੂੰ ਕਹਿ ਦੇਣਗੇ ਬਾਈ ਇਹ ਤਾਂ ਮਿਨੀ ਸਵਿਟਜ਼ਰਲੈਂਡ ਆ। 8-9 ਮਿਨੀ ਸਵਿਟਜ਼ਰਲੈਂਡ ਨੇ ਆਪਣੇ ਇੰਡੀਆ ਦੇ ਵਿੱਚ, ਉਹ ਵੀ ਇਕੱਲੇ ਇੱਧਰਲੇ ਪਾਸੇ, ਨਾਰਥ ਵਾਲੇ ਪਾਸੇ। ਤੇ ਮੈਂ ਇਹੀ ਕਹਿੰਦਾ ਸੀ ਵੀ ਇਸ ਜਗ੍ਹਾ ਦਾ ਨਾਮ ਹੈਗਾ ਜੀ ਪੀਰ ਬਾਬਾ, ਜਗ੍ਹਾ ਦਾ ਨਾਮ ਹੈ ਜੀ ਪੀਰ ਬਾਬਾ।
ਪੀਰ ਬਾਬਾ ਵਾਲੀ ਜਗ੍ਹਾ ਤੋਂ 4 ਕਿਲੋਮੀਟਰ ਥੱਲੇ ਆ ਕੇ ਉਸੇ ਢਾਬੇ ਤੇ ਆਪਾਂ ਆ ਗਏ ਹਾਂ ਜਿੱਥੇ ਆਪਾਂ ਇੱਕ ਦਿਨ ਰਾਤ ਨੂੰ ਟੈਂਟ ਲਾਇਆ ਸੀ, ਉਹ ਢਾਬੇ ਦੇ ਬੈਕ ਸਾਈਡ ਤੇ। ਤੇ ਹੁਣੇ ਆਪਾਂ ਰਜਦਾਨ ਪਾਸ ਕ੍ਰਾਸ ਕਰਕੇ ਆਏ ਆ। ਇੱਥੇ ਬਾਈ ਬੈਠੇ ਸੀ, ਉਹਨਾਂ ਨਾਲ ਗੱਲ ਹੋਈ ਆ, ਕਹਿੰਦੇ ਵੀ ਇਦੋਂ ਵੀ ਉੱਤੇ ਪਾਸ ਹੈਗਾ ਇੱਕ, ਪਰ ਉੱਥੇ ਸਿਵਲੀਅਨ ਅਲਾਊਡ ਨਹੀਂ ਹੈਗੀ। ਠੀਕ ਹੈ, ਫਿਲਹਾਲ 12,000 ਫੁੱਟ ਦੇ ਨੇੜੇ ਤੇੜੇ ਰਜਦਾਨ ਪਾਸ ਦੀ ਹਾਈਟ ਸੀ। ਤੇ ਇੱਥੇ ਹੁਣ ਕੌਫੀ ਪੀਣ ਲੱਗਿਆ ਬਾਈ ਹੋਰਾਂ ਕੋਲ। ਰਾਹ ਦੇ ਵਿੱਚ ਮੈਂ ਕਿਤੇ ਨਹੀਂ ਰੁਕਿਆ ਤੇ ਹੁਣ ਸੜਕ ਥੱਲੇ ਵਧੀਆ ਤੇ ਆਪਾਂ ਡਾਊਨ ਹੀ ਜਾਣਾ, ਤੇ ਆਪਾਂ ਜਾਣਾ ਕਿੱਥੇ ਨੂੰ ਆ ਉਹ ਵੀ ਪਲਾਨ ਬਣਾਈਏ। ਤੇ ਆਹ ਵੀ ਬਾਈ ਜਿਹੜੇ ਸਾਡੇ ਵਾਸਤੇ ਭਾਈ ਕੌਫੀ ਤਿਆਰ ਕਰਕੇ ਲੈ ਕੇ ਆਏ ਨੇ। ਇੱਥੇ ਬੈਠੇ ਬੈਠੇ ਕੌਫੀ ਪੀਂਦੇ ਪੀਂਦੇ ਤੁਹਾਨੂੰ ਕੈਮਰੇ ਦੇ ਵਿੱਚ ਸ਼ਾਇਦ ਆਵਾਜ਼ ਨਾ ਆ ਰਹੀ ਹੋਵੇ, ਤੇ ਸਾਹਮਣੇ ਜਿਹੜਾ ਆਹ ਜੰਗਲ ਜਿਹਾ ਨਾ, ਇਹਦੇ ਵਿੱਚ ਫਾਇਰਿੰਗ ਚੱਲ ਰਹੀ ਆ ਆਹ ਥਾਂ ਦੇ ਉੱਤੇ। ਠੀਕ ਆ, ਗੋਲੀਆਂ ਚੱਲਣ ਦੀਆਂ ਆਵਾਜ਼ਾਂ ਆ ਰਹੀਆਂ ਨੇ ਲਗਾਤਾਰ ਹੀ। ਥੋੜ੍ਹਾ ਜਿਹਾ ਦੂਰ ਆ ਤੇ ਕੈਮਰੇ ਦੇ ਵਿੱਚ ਤੁਹਾਨੂੰ ਆਵਾਜ਼ ਨਹੀਂ ਆਉਣੀ ਇਹ ਚੀਜ਼ ਦੀ।
ਲੋ ਜੀ, ਹੁਣੇ ਆਖਰੀ ਚੈੱਕ ਪੋਸਟ ਤੇ ਆਪਾਂ ਜਿਹੜੀ ਪਰਚੀ ਮਿਲੀ ਸੀ ਪਹਿਲੇ ਦਿਨ ਆਪਾਂ ਨੂੰ, ਉਹ ਮੈਂ ਪਰਚੀ ਉਹਨਾਂ ਨੂੰ ਵਾਪਸ ਕਰਤੀ ਤੇ ਕਹਿੰਦੇ ਜਾਓ। ਉਦੋਂ ਤਾਂ ਚੱਲ ਗੱਡੀਆਂ ਘੱਟ ਸੀ, ਅੱਜ ਗੱਡੀਆਂ ਬਹੁਤ ਜ਼ਿਆਦਾ ਸੀ। ਗੱਡੀਆਂ ਦੀ ਚੈਕਿੰਗ ਪਤਾ ਕਿਵੇਂ ਹੁੰਦੀ ਆ? ਜਿਹੜੇ ਆਰਮੀ ਵਾਲੇ ਬੰਦੇ ਨੇ ਚੈਕਿੰਗ ਕਰਦੇ ਨੇ, ਉਹਨਾਂ ਦੇ ਸਿਰ ਤੇ ਵੀ GoPro ਲੱਗਿਆ ਹੋਇਆ, ਹੈਲਮਟ ਤੇ ਕੈਮਰਾ ਲੱਗਿਆ ਹੋਇਆ ਜਿਵੇਂ ਆਪਣੇ ਲੱਗਿਆ ਹੋਇਆ। ਉਹ ਕੈਮਰੇ ਦੇ ਨਾਲ ਵੀਡੀਓ ਵੀ ਬਣਦੀ ਆ। ਤੇ ਦੂਜਾ ਜਿਹੜਾ ਆਪਾਂ ਤੁਹਾਨੂੰ ਪਤਾ ਹੀ ਹੋਣਾ ਵੀ ਜਿਵੇਂ ਕਿਸੇ ਮਾਲ ਦੇ ਵਿੱਚ ਆਪਾਂ ਐਂਟਰੀ ਕਰਦੇ ਆ, ਗੱਡੀ ਦੀ ਐਂਟਰੀ ਹੁੰਦੀ ਆ ਹਨਾ, ਉਹਨਾਂ ਕੋਲ ਸ਼ੀਸ਼ਾ ਹੁੰਦਾ ਗੱਡੀ ਥੱਲੋਂ ਚੈੱਕ ਕਰਨ ਵਾਸਤੇ, ਉਹਦੇ ਨਾਲ ਥੱਲੋਂ ਗੱਡੀਆਂ ਚੈੱਕ ਹੁੰਦੀਆਂ ਨੇ। ਥੱਲੇ ਸ਼ਹਿਰ ਆ ਗਿਆ ਜੀ ਬਾਂਡੀਪੁਰਾ, ਤੇ ਮੈਨੂੰ ਲੱਗਦਾ ਵੀ 10 ਕੁ ਕਿਲੋਮੀਟਰ ਦੇ ਨੇੜੇ ਤੇੜੇ ਆਪਾਂ ਚੜ੍ਹਾਈ ਹੋਰ ਉਤਰਨੀ ਆ, ਤੇ ਉਦੋਂ ਬਾਅਦ ਫਿਰ ਆਪਾਂ ਬਾਂਡੀਪੁਰਾ ਪਹੁੰਚ ਜਾਂਗੇ। ਫਿਰ ਆਪਾਂ ਚੜ੍ਹ ਜਾਂਗੇ ਸ਼੍ਰੀਨਗਰ ਵਾਲੀ ਸੜਕ ਤੇ। ਜਿਵੇਂ ਜਿਵੇਂ ਆਪਾਂ ਬਾਂਡੀਪੁਰਾ ਦੇ ਨੇੜੇ ਲੱਗੀ ਜਾਂਦੇ ਆ, ਉਵੇਂ ਉਵੇਂ ਗਰਮੀ ਵਾਲੀਆਂ ਹਵਾਵਾਂ ਜੀਆਂ, ਲੂ ਜਿਹੀ ਜਿਵੇਂ ਚੱਲਦੀ ਹੁੰਦੀ ਐ, ਐਂ ਲੱਗ ਗਿਆ ਮਾਹੌਲ ਜਿਹਾ ਬਣਨ। ਸ਼੍ਰੀਨਗਰ ਰਹਿ ਗਿਆ ਸਾਰਾ 35 ਕਿਲੋਮੀਟਰ ਦੇ ਨੇੜੇ ਤੇੜੇ, ਤੇ ਹੱਥਾਂ ਪੈਰਾਂ ਦੇ ਵਿੱਚੋਂ, ਮੋਟਰਸਾਈਕਲ ਦੇ ਵਿੱਚੋਂ ਫੁੱਲ ਸੇਕ ਮਾਰਨ ਲੱਗ ਗਿਆ। ਤੇ ਤੁਹਾਨੂੰ ਬਾਈ ਯਾਰ, ਤੁਸੀਂ ਪੰਜਾਬ 'ਚ ਰਹੀ ਜਾਂਦੇ, ਫਿਲਹਾਲ ਇੱਥੇ ਸਾਰਾ 22-23 ਡਿਗਰੀ ਟੈਂਪਰੇਚਰ ਆ, ਤੇ ਮੈਨੂੰ ਐਂ ਲੱਗੀ ਜਾਂਦਾ ਵੀ ਨਹੀਂ ਬਾਈ, ਬਹੁਤ ਗਰਮੀ ਆ। ਤੁਹਾਨੂੰ ਜਿਹੜੇ ਤੁਸੀਂ ਪਿਛਲੇ ਡੇਢ ਮਹੀਨੇ ਤੋਂ ਪੰਜਾਬ ਦੀ ਗਰਮੀ ਆਪਦੇ ਸਿਰ ਤੇ ਹੰਢਾਈ ਜਾਂਦੇ ਹੋ, 50 ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਪਹੁੰਚਣ ਵਾਲਾ ਹੋਇਆ ਪਿਆ। ਤੇ ਇੱਧਰਲੇ ਪਾਸੇ ਬਾਈਕਰ ਖੜ੍ਹੇ ਸੀ, ਉਹ ਵੀ ਵਿਚਾਰੇ ਛਾਵੇਂ ਖੜ੍ਹੇ ਨੇ। ਪਹਾੜਾਂ 'ਚ ਜਦੋਂ ਜਾਂਦੇ ਆ ਉਦੋਂ ਤਾਂ ਨਜ਼ਾਰਾ ਆਉਂਦਾ, ਕੱਪੜੇ ਕੁੱਪੜੇ ਪਾ ਕੇ, ਐਡੇ ਮੋਟੇ ਮੋਟੇ ਗਲਵਜ਼ ਪਾਏ ਹੋਏ ਨੇ, ਸੇਫਟੀ ਗਲਵਜ਼ ਨੇ ਇਹ, ਹਨਾ। ਪਰ ਜਦੋਂ ਗਰਮੀ 'ਚ ਚਲਾਉਣਾ ਪੈਂਦਾ, ਉਦੋਂ ਐਂ ਲੱਗਦਾ ਵੀ ਹੱਥਾਂ ਤੇ ਵੀ ਪਿੱਤ ਨਿਕਲ ਆਊਗੀ, ਇੰਨੀ ਗਰਮੀ ਲੱਗਦੀ ਆ।
ਇਧਰਲੇ ਪਾਸੇ ਆ ਗਈ ਜੀ ਮਨਬਾਲਸ ਲੇਕ ਦੀ ਮਾਰਕੀਟ ਆ। ਪਿਛਲੇ ਪਾਸੇ ਮਨਬਾਲਸ ਲੇਕ ਆ ਤੇ ਇਧਰ ਲਾਲ ਲਾਲ ਪਕੌੜੇ, ਜਿਵੇਂ ਪੰਜਾਬ 'ਚ ਮੇਲਿਆਂ ਦੇ ਪਕੌੜਿਆਂ ਨੂੰ ਪੂਰਾ ਰੰਗਦੇ ਆ ਨਾ, ਲਾਲ ਕਰ ਦਿੰਦੇ ਨੇ, ਉਹ ਵਾਲੇ ਪਕੌੜੇ ਨੇ ਜਮਾਂ। ਉਹ ਸ਼੍ਰੀਨਗਰ ਪਹੁੰਚਣ ਵਾਲੇ ਆ ਜੀ, 15-20 ਕਿਲੋਮੀਟਰ ਰਹਿ ਗਿਆ ਸਾਰਾ ਤੇ ਮੈਨੂੰ ਲੱਗਦਾ ਆਪਾਂ ਅੱਧੇ ਪੌਣੇ ਘੰਟੇ 'ਚ ਪਹੁੰਚ ਜਾਂਗੇ। ਸ਼੍ਰੀਨਗਰ ਥੋੜ੍ਹਾ ਜਿਹਾ ਵੱਡਾ ਸ਼ਹਿਰ ਆ ਵੀ ਇੱਥੇ ਟ੍ਰੈਫਿਕ ਟਰੂਫਿਕ ਦੇ ਚਾਂਸ ਬਾਹਲੇ ਹੁੰਦੇ ਨੇ ਜ਼ਿਆਦਾ, ਹਨਾ। ਇੱਥੋਂ ਦਾ ਲਗਭਗ ਸਭ ਤੋਂ ਵੱਡਾ ਸ਼ਹਿਰ ਸ਼੍ਰੀਨਗਰ ਹੀ ਆ। ਜੋ ਮਰਜ਼ੀ ਸਮਾਨ ਇੱਥੋਂ ਤੁਸੀਂ ਲੈ ਲਓ ਤੇ ਜੋ ਮਰਜ਼ੀ ਤੁਸੀਂ ਇੱਥੋਂ ਆਪਦਾ ਕੰਮ ਕਰਾ ਲਓ, ਠੀਕ ਹੈ ਜੀ। ਬਾਕੀ ਕਈ ਲੋਕਾਂ ਦੇ ਸਾਨੂੰ ਮੈਸੇਜ ਆਉਂਦੇ ਹੁੰਦੇ ਨੇ, ਜਿਵੇਂ ਅਸੀਂ ਕਈ ਵਾਰ ਵੀਡੀਓ ਨਹੀਂ ਪਾ ਦਿੰਦੇ, ਬਾਈ ਅੱਜ ਅਸੀਂ ਇੱਥੇ ਪਹੁੰਚ ਗਏ, ਹਨਾ, ਅੱਜ ਅਸੀਂ ਇੱਥੇ ਪਹੁੰਚ ਗਏ, ਤਾਂ ਕਈ ਵਾਰ ਲੋਕਾਂ ਦੇ ਸਾਨੂੰ ਮੈਸੇਜ ਆ ਜਾਂਦੇ ਹੁੰਦੇ ਨੇ, ਬਾਈ ਇਹ ਜਿਹੜੀਆਂ ਚੀਜ਼ਾਂ ਤੁਸੀਂ ਕਰ ਰਹੇ ਹੋ ਅਸੀਂ 2005 'ਚ ਕਰਤੀਆਂ ਜੀ, 2008 'ਚ ਕਰਤਾ ਜੀ ਅਸੀਂ, ਇਹ ਕਿਹੜਾ ਕੋਈ ਵੱਡੀ ਗੱਲ ਆ ਜੀ, ਅਸੀਂ 2010 'ਚ ਕਰਤੀ। ਉਹ ਸਾਡਾ ਹੁਣ ਕੰਮ, ਮੇਰੀ ਗੱਲ ਸੁਣੋ ਯਾਰ, ਅਸੀਂ ਕਿਹੜਾ ਤੁਹਾਡੇ ਨਾਲ ਕੋਈ ਕੰਪੀਟੀਸ਼ਨ ਕਰ ਰਹੇ ਹਾਂ, ਹਨਾ। ਅਸੀਂ ਤਾਂ ਜਿੱਥੇ ਪਹੁੰਚੇ ਹਾਂ ਅਸੀਂ ਉੱਥੇ ਗਏ ਹਾਂ, ਉੱਥੇ ਵੀਡੀਓ ਬਣਾਈ ਆ ਤੇ ਲੋਕਾਂ ਨੂੰ ਦਿਖਾਈ ਆ, ਕੀ ਪਤਾ ਸਾਡੀ ਵੀਡੀਓ ਦੇਖ ਕੇ ਕੋਈ ਦੋ ਚਾਰ ਬੰਦੇ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਹੈਲਪ ਹੋ ਜਾਂਦੀ ਆ। ਹੁਣ ਤੁਸੀਂ ਜੇ ਕਰਤਾ ਤਾਂ ਚੰਗੀ ਗੱਲ ਆ, ਹੁਣ ਸਾਡਾ ਤੁਹਾਡੇ ਨਾਲ ਮੁਕਾਬਲਾ ਥੋੜ੍ਹੀ ਆ ਕੋਈ, ਠੀਕ ਆ। ਤੁਸੀਂ ਭਾਈ ਪੁਰਾਣੇ ਖੁੰਡ ਹੋ, ਠੀਕ ਆ, ਵਧੀਆ ਗੱਲ ਆ। ਮੈਨੂੰ ਕਹਿਣਗੇ ਅਸੀਂ ਤਾਂ ਬਾਈ ਪੁਰਾਣੇ ਖੁੰਡ ਰਹੇ ਆ, ਪੁਰਾਣੇ ਖੁੰਡ ਠੀਕ ਆ ਬਾਈ, ਹੁਣ ਸਿਉਂਖ ਲੱਗ ਗਈ ਖੁੰਡਾਂ ਨੂੰ, ਹੁਣ ਤੁਹਾਡੇ ਗੋਡੇ ਗਿੱਟੇ ਦੁਖਣ ਲੱਗ ਗਏ, ਹੁਣ ਸਾਡੀ ਵਾਰੀ ਆ ਗਈ, ਸਾਨੂੰ ਘੁੰਮ ਲੈਣ ਦਿਓ, ਜਦੋਂ ਸਾਡੇ ਗੋਡੇ ਗਿੱਟੇ ਦੁਖਣ ਲੱਗ ਜੇ ਅਸੀਂ ਬਹਿ ਜਾਂਗੇ, ਹਨਾ। ਨਾ ਤਾਂ ਅਸੀਂ ਬਾਈ ਤੁਹਾਡੇ ਕੋਲੋਂ ਕੋਈ ਗਾਈਡੈਂਸ ਲੈਂਦੇ ਆ, ਨਾ ਅਸੀਂ ਤੁਹਾਡੇ ਕੋਲੋਂ ਕੋਈ ਮੋਟਰਸਾਈਕਲਾਂ 'ਚ ਤੇਲ ਪਵਾਉਣੇ ਆ, ਨਾ ਅਸੀਂ ਤੁਹਾਡੇ ਕੋਲੋਂ ਕੋਈ ਹਿੰਮਤ ਮੰਗਦੇ ਆ। ਪਰ ਜਦੋਂ ਅਸੀਂ ਕੋਈ ਵੀਡੀਓ ਪਾ ਦਈਏ ਉਹਦੇ ਉੱਤੇ ਬਸ ਨੈਗੇਟਿਵ ਕਮੈਂਟ ਆਉਣ ਲੱਗ ਜਾਣਗੇ, ਇਹ ਕਿਹੜਾ ਕੋਈ ਵੱਡੀ ਗੱਲ ਆ, ਅਸੀਂ ਕੀਤਾ, ਅਸੀਂ ਕੀਤਾ, ਕੀਤਾ ਭਾਈ ਕੀਤਾ, ਫਿਰ ਸਾਡਾ ਤੁਹਾਡੇ ਨਾਲ ਕੋਈ ਕੰਪੀਟੀਸ਼ਨ ਨਹੀਂ, ਤੁਸੀਂ ਕਰ ਲਿਆ ਸਾਨੂੰ ਕਰ ਲੈਣ ਦਿਓ, ਬਸ ਗੱਲ ਇੰਨੀ ਕੁ ਆ, ਠੀਕ ਆ। ਬਥੇਰੇ ਲੋਕ ਹੈਗੇ ਨੇ ਸਾਨੂੰ ਸਪੋਰਟ ਵੀ ਕਰਦੇ ਨੇ, ਪਰ ਇਹ ਜਿਹੜੇ ਕਰਦੇ ਨੇ ਨਾ ਸਾਨੂੰ ਵੀ ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਇਹ ਬੰਦੇ ਉਹ ਨੇ ਜਿਹੜੇ ਬਾਈਕਰ ਨੇ। ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ ਬਈ ਯਾਰ ਉਹੀ ਲੋਕ ਕਹੀ ਜਾਂਦੇ ਨੇ ਵੀ ਯਾਰ ਇੱਕ ਦੂਜੇ ਦੀਆਂ ਪੰਜਾਬੀ ਲੱਤਾਂ ਖਿੱਚਦੇ ਨੇ, ਹਨਾ, ਸੇਮ ਪ੍ਰੋਫੈਸ਼ਨ ਦੇ ਵਿੱਚ ਜੈਲਸੀ ਹੁੰਦੀ ਆ, ਜੇ ਆ ਵੋ ਆ। ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ, ਜਦੋਂ ਮੈਂ ਆਪ ਇਹ ਚੀਜ਼ ਦੇ ਵਿੱਚ ਆਇਆ, ਹੁਣ ਮੈਂ ਵੀਡੀਓ ਵੂਡੀਓ ਪਾਉਣਾ, ਦੋ ਚਾਰ ਵੀਡੀਓ ਇੰਸਟਾਗ੍ਰਾਮ 'ਤੇ ਵਾਇਰਲ ਹੋ ਜਾਂਦੀਆਂ ਨੇ, ਬਸ ਫਿਰ ਨਿਕਲ ਆਉਂਦੇ ਨੇ ਪੁਰਾਣੇ ਖੁੰਡ ਜਿਹਨਾਂ ਨੂੰ ਸਿਉਂਖ ਲੱਗੀ ਹੋਈ ਆ, ਨਾਲ ਹੀ ਲੱਗ ਜਾਣਗੇ ਗਿਣਾਉਣ, ਅਸੀਂ ਆਹ ਕੀਤਾ ਹੋਇਆ, ਅਸੀਂ ਆਹ ਕੀਤਾ ਹੋਇਆ। ਕੀਤਾ ਭਾਈ ਚੰਗੀ ਗੱਲ ਆ, ਸਾਡਾ ਤੁਹਾਡੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈਗਾ, ਤੁਸੀਂ ਕਰ ਲਿਆ ਸਾਨੂੰ ਕਰ ਲੈਣ ਦਿਓ, ਅੱਗੇ ਜਿਹੜੇ ਨਵੇਂ ਹੋਰ ਲੋਕ ਆਉਣਗੇ, ਹੋਰ ਨੌਜਵਾਨ ਪੀੜ੍ਹੀ ਆਉਣਗੀਆਂ, ਉਹ ਕਰ ਲੈਣਗੀਆਂ। ਐਂ ਥੋੜ੍ਹੀ ਆ ਵੀ ਤੁਸੀਂ ਜੇ ਪਹਿਲਾਂ ਕਰ ਲਿਆ ਤਾਂ ਹੁਣ ਤੁਹਾਡਾ ਕੋਈ ਪੇਟੈਂਟ ਹੋ ਗਿਆ ਵੀ ਤੁਸੀਂ ਬਸ ਰਜਿਸਟਰੀ ਕਰਾ ਦੀ ਲੇਹ ਲਦਾਖ ਦੀ ਤੇ ਤੁਹਾਡਾ ਹੀ ਆ ਹੁਣ ਉਹ, ਠੀਕ ਆ। ਮੈਨੂੰ ਜਦੋਂ ਮੈਂ ਕਿਸੇ ਥਾਂ ਦੇ ਉੱਤੇ ਜਾਂਦਾ ਤਾਂ ਉਹ ਬੰਦੇ ਪੁਰਾਣੇ ਬਾਈਕਰ ਨੇ, ਕਿਸੇ ਟਾਈਮਾਂ 'ਚ ਰਹੇ ਹੋਣਗੇ, ਥੋੜ੍ਹੀ ਬਹੁਤ ਉਹਨਾਂ ਨੇ ਬਾਈਕਿੰਗ ਕੀਤੀ ਹੋਣੀ, ਲੰਬਾ ਟੂਰ ਲੰਬੀਆਂ ਥਾਵਾਂ 'ਤੇ ਨਹੀਂ ਗਏ ਹੋਣਗੇ ਉਹ, ਤੇ ਬਸ ਉਹੀ ਆਦਤ ਹੁੰਦੀ ਹੈ ਕਈਆਂ ਨੂੰ ਯਾਰ। ਆਪਣਾ ਇਹ ਮਕਸਦ ਨਹੀਂ ਹੈਗਾ ਆਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਸੁਣਾ ਰਿਹਾ, ਆਪਣਾ ਇਹ ਕੰਮ ਨਹੀਂ ਹੈਗਾ ਤੁਹਾਨੂੰ ਬੋਲ ਕੇ ਦੱਸਣਾ ਵੀ ਨੈਗੇਟਿਵ ਪਾਸੇ ਐਨਰਜੀ ਖਰਾਬ ਕਰਨੀ। ਸਾਡਾ ਕੰਮ ਆ ਘੁੰਮਣਾ, ਸਾਨੂੰ ਘੁੰਮਣ ਦਿਓ। ਪਰ ਕਈ ਵਾਰ ਇਹ ਹੁੰਦਾ ਤੜਕੇ ਤੜਕੇ ਉੱਠਦੇ ਆ, ਜਦੋਂ ਇਹੋ ਜਿਹੇ ਕਮੈਂਟ ਆਏ ਪਏ ਹੁੰਦੇ ਨਾ, ਉਦੋਂ ਫਿਰ ਅਸੀਂ ਵੀ ਯਾਰ ਬੰਦੇ ਆ, ਸਾਡੇ ਵੀ ਜ਼ਬਾਨ ਲੱਗੀ ਹੈ ਬੋਲਣ ਨੂੰ, ਅਸੀਂ ਕੁਛ ਵੀ ਬੋਲ ਸਕਦੇ ਹਾਂ, ਕੁਛ ਵੀ ਉਹਨਾਂ ਨੂੰ ਜਵਾਬ ਦੇ ਸਕਦੇ ਹਾਂ। ਪਰ ਮੈਂ ਉਹਨਾਂ ਨੂੰ ਦੱਸਦਾ ਵੀ ਸਾਨੂੰ ਆਪਦਾ ਕੰਮ ਕਰ ਲੈਣ ਦਿਓ, ਸਾਡਾ ਜੋ ਜੀਅ ਕਰਦਾ ਸਾਨੂੰ ਕਰ ਲੈਣ ਦਿਓ। ਅਸੀਂ ਕੋਈ ਨਸ਼ਾ ਪੱਤਾ ਨਹੀਂ ਪ੍ਰਮੋਟ ਕਰਦੇ, ਕੋਈ ਗਲਤ ਚੀਜ਼ ਨਹੀਂ ਪ੍ਰਮੋਟ ਕਰਦੇ, ਸਾਡੀ ਵੀਡੀਓ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਹੁੰਦੀ ਵੀ ਸਾਨੂੰ ਫੈਮਿਲੀ ਬਹਿ ਕੇ ਨਾ ਦੇਖ ਸਕੇ, ਹੈ ਨਾ। ਤਾਂ ਸਾਨੂੰ ਨਹੀਂ ਲੱਗਦਾ ਵੀ ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ। ਜਿੱਦੇ ਸਾਨੂੰ ਲੱਗੂਗਾ ਸਾਡੇ ਘਰ ਦੇ ਸਾਨੂੰ ਆਪ ਹੀ ਕਹਿ ਦੇਣਗੇ, ਕਿਉਂਕਿ ਸਾਡੇ ਘਰ ਦੇ ਵੀ ਸਾਡੀਆਂ ਵੀਡੀਓ ਬਹੁਤ ਗੌਰ ਨਾਲ ਟਿਕਾ ਕੇ ਦੇਖਦੇ ਨੇ। ਤੇ ਜਿੱਦੇ ਉਹਨਾਂ ਨੇ ਸਾਨੂੰ ਜਿਹੜੀ ਗੱਲ ਤੋਂ ਰੋਕਤਾ, ਅਸੀਂ ਗੱਲ ਤੇ ਕਾਟਾ ਮਾਰ ਦਾਂਗੇ। ਜਿੱਦੇ ਉਹਨਾਂ ਨੇ ਸਾਨੂੰ ਕਹਿ ਤਾ ਨਾ YouTube ਛੱਡ ਦਿਓ, ਅਸੀਂ YouTube ਵੀ ਛੱਡ ਦਾਂਗੇ। ਤਾਂ ਮੇਰੇ ਵੀਰੋ, ਅਸੀਂ ਜੋ ਕਰਦੇ ਹਾਂ ਸਾਨੂੰ ਕਰ ਲੈਣ ਦਿਓ। ਧੰਨਵਾਦ ਤੁਹਾਡਾ ਸਪੋਰਟ ਕਰਨ ਵਾਸਤੇ, ਜਿੰਨਾ ਕੁ ਵੀ ਤੁਸੀਂ ਦੇਖਦੇ ਹੋ ਸਾਨੂੰ। ਸ਼੍ਰੀਨਗਰ ਤੋਂ 5 ਕਿਲੋਮੀਟਰ ਪਹਿਲਾਂ ਜਾਮ ਸ਼ੁਰੂ ਹੋ ਗਿਆ ਭਾਈ। ਉਹ ਸਾਹਮਣੇ ਇੱਕ ਬੋਰਡ ਲੱਗਿਆ ਹੋਇਆ, ਘੱਟੋ ਘੱਟ 700-800 ਮੀਟਰ ਹੋਣਾ ਉਹ, ਉੱਥੇ ਤੱਕ ਲਾਈਟਾਂ ਨੇ ਤੇ ਜਾਮ ਲੱਗਿਆ ਪਿਆ ਪੂਰਾ। ਸ਼੍ਰੀਨਗਰ ਐਂਟਰ ਕਰਨ ਤੋਂ 4 ਕਿਲੋਮੀਟਰ ਪਹਿਲਾਂ ਨਾ ਇੱਕ ਵਾਈ ਜੰਕਸ਼ਨ ਆ ਜਾਂਦਾ, ਸਿੱਧੀ ਸੜਕ ਜਾਂਦੀ ਹੈ ਸ਼੍ਰੀਨਗਰ ਨੂੰ ਅੰਦਰ ਮੇਨ ਬਾਜ਼ਾਰ ਦੇ ਵਿੱਚ ਲਾਲ ਚੌਂਕ ਵਾਲੇ ਪਾਸੇ ਡਲ ਲੇਕ ਹੋ ਕੇ, ਤੇ ਸੱਜੇ ਪਾਸੇ ਨੂੰ ਸੜਕ ਮੁੜ ਜਾਂਦੀ ਆ ਜੰਮੂ ਨੂੰ, ਜਿੱਧਰਲੇ ਪਾਸੇ ਨੂੰ ਆਪਾਂ ਮੁੜੇ ਆ। ਤੇ ਆਪਾਂ ਸ਼੍ਰੀਨਗਰ ਵੀ ਕੱਟਤਾ। ਤੇ ਪਹਿਲਾਂ ਮੇਰੀ ਸਲਾਹ ਸੀ ਵੀ ਸ਼੍ਰੀਨਗਰ ਆਪਾਂ ਰਾਤ ਰੁਕਾਂਗੇ, ਤੇ ਜਿਹੜੇ ਹਿਸਾਬ ਨਾਲ ਸ਼੍ਰੀਨਗਰ ਦੇ ਵਿੱਚ ਟ੍ਰੈਫਿਕ ਆ, ਸ਼੍ਰੀਨਗਰ ਆਪਾਂ ਕੱਟਤਾ, ਮੈਨੂੰ ਅੰਦਰ ਵੜਦਿਆਂ ਨੂੰ ਵੀ ਘੱਟੋ ਘੱਟ 2 ਘੰਟੇ ਲੱਗ ਜਾਣਗੇ। ਉੱਤੋਂ ਦੀ ਜਾਣਾ ਵੀ ਡਲ ਲੇਕ ਦੇ ਕੋਲ ਦੀ, ਡਲ ਲੇਕ ਦੇ ਕੋਲ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ, ਠੀਕ ਆ। ਤਾਂ ਇਸ ਕਰਕੇ ਹੁਣ ਆਪਾਂ ਬਾਹਰੋਂ ਬਾਹਰ ਮੇਨ ਰੋਡ ਤੇ ਦੇਖਦੇ ਆ ਕਿਤੇ ਕੋਈ ਆਪਾਂ ਨੂੰ ਕਮਰਾ ਕੁਮਰਾ ਕੋਈ ਹੋਟਲ ਮਿਲ ਜੇ ਤੇ ਟਿਕਾਣੇ ਲੱਗੀਏ ਫਿਰ। ਇਹ ਸਿੱਧੀ ਸੜਕ ਜੰਮੂ ਨੂੰ ਜਾ ਰਹੀ ਹੈ ਜੀ। ਜੰਮੂ ਦਾ ਮਤਲਬ ਫਿਲਹਾਲ ਹਜੇ ਬਹੁਤ ਦੂਰ ਆ, ਪਰ ਆਪਾਂ ਨੈਸ਼ਨਲ ਹਾਈਵੇ 1 ਦੇ ਉੱਤੇ ਚੜ੍ਹ ਗਏ ਆ। ਜੰਮੂ ਇੱਥੋਂ ਹੋਣਾ ਮੈਂ ਕਹਿੰਦਾ ਵੀ 250 ਕਿਲੋਮੀਟਰ ਹੋਣਾ। ਲੋ ਜੀ, ਰਾਹ 'ਚ ਢਾਬਾ ਆਇਆ ਸੀ, ਢਾਬੇ ਤੇ ਕੁਝ ਖਾ ਪੀ ਲਿਆ। ਇੰਟਰਨੈਟ ਵਧੀਆ ਸੀ ਉੱਥੇ। ਸਵੇਰ ਦੀ ਵੀਡੀਓ ਨਹੀਂ ਅਪਲੋਡ ਹੋਈ ਤੇ ਵੀਡੀਓ ਵਗੈਰਾ ਅਪਲੋਡ ਕਰਕੇ ਹੁਣ ਆਪਾਂ ਗਾਂਹ ਨੂੰ ਚੱਲ ਪਏ ਆ। ਹੁਣ ਥੋੜ੍ਹਾ ਜਿਹਾ ਸੂਰਜ ਢਲ ਗਿਆ, ਹੁਣ ਮਾੜੀ ਜਿਹੀ ਹਵਾ ਲੱਗੂਗੀ ਸ਼ਾਮ ਨੂੰ। ਊਂ ਤਾਂ ਇੱਧਰਲੇ ਪਾਸੇ ਆਪਣੇ ਨਾਲ ਤਾਂ ਮੌਸਮ ਦਾ ਫਰਕ ਆ ਨਾ, ਤੇ ਜਦੋਂ ਸ਼ਾਮ ਨੂੰ ਮੋਟਰਸਾਈਕਲ ਚਲਾਈਏ ਤਾਂ ਹਵਾ ਲੱਗਦੀ ਹੈ ਠੰਡੀ। ਇੱਕ ਗੱਲ ਐ ਵੀ ਆ ਵੀ ਇੱਥੇ ਨਾ ਮੇਨ ਰੋਡ ਤੇ ਹੋਟਲ ਬਹੁਤ ਘੱਟ ਨੇ, ਸ਼ਹਿਰ ਦੇ ਵਿੱਚ ਵੜਨਾ ਪੈਂਦਾ। ਜੇ ਮੇਨ ਮੂਨ ਰੋਡ ਤੇ ਹੋਟਲ ਹੁੰਦਾ ਹੁਣ ਨੂੰ ਤਾਂ ਮੈਂ ਲੈ ਕੇ ਟਿਕਾਣੇ ਲੱਗ ਜਾਂਦੇ ਕਿਤੇ। ਤੇ ਚੱਲ ਕੋਈ ਨਾ, ਫਿਰ ਬਾਟ ਹੀ ਨਿਬੜਦੀ ਆ। ਹੁਣ ਤਾਂ ਉਹ ਵੀ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ, ਸ਼ਾਮ ਹੋ ਗਈ ਤੇ ਵੱਡੇ ਹਾਈਵੇ ਤੇ ਆਪਾਂ ਦੁਬਾਰੇ ਫੇਰ ਚੜ੍ਹ ਗਏ ਆ।
ਇੱਥੇ ਥਾਂ ਥਾਂ ਦੇ ਉੱਤੇ ਬੋਰਡ ਲੱਗੇ ਹੋਏ ਨੇ ਜੀ ਪੰਪੋਰ ਦੇ। ਆਹ ਦੇਖੋ, ਇੱਥੇ ਵੀ ਲਿਖਿਆ ਗ੍ਰੀਨ ਰੰਗ ਦਾ ਪੰਪੋਰ। ਤੇ ਇਹ ਸੜਕ ਜਾ ਰਹੀ ਹੈ ਜੀ ਉਹ ਅੰਦਰ ਨੂੰ, ਮੇਨ ਟਾਊਨ ਨੂੰ, ਮੇਨ ਸ਼ਹਿਰ ਨੂੰ। ਅਸਲ ਦੇ ਵਿੱਚ ਪੰਪੋਰ ਉਹ ਜਗ੍ਹਾ ਜੀ ਜਿੱਥੇ ਕਿ ਦੁਨੀਆ ਦਾ ਸਭ ਤੋਂ ਜ਼ਿਆਦਾ ਫੇਮਸ ਕੇਸਰ ਪਾਇਆ ਜਾਂਦਾ। ਤੇ ਪਹਿਲੇ ਨੰਬਰ ਦੇ ਉੱਤੇ ਕੇਸਰ ਆਉਂਦਾ ਜੀ ਈਰਾਨ ਦਾ, ਤੇ ਦੂਜੇ ਨੰਬਰ ਤੇ ਕੇਸਰ ਆਉਂਦਾ ਪੰਪੋਰ ਦਾ। ਇੱਧਰਲੇ ਪਾਸੇ ਆ ਜਿਹੜੇ ਖੇਤ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚ ਕੇਸਰ ਦੀ ਬਿਜਾਈ ਹੁੰਦੀ ਆ, ਆਹ ਸਾਰੇ ਖੇਤਾਂ ਦੇ ਵਿੱਚ। ਫਿਲਹਾਲ ਹਜੇ ਇੱਥੇ ਸੁੰਨ ਸਰਾਂ ਪਈ ਆ, ਤੇ ਕਿਉਂਕਿ ਕੇਸਰ ਦੇ ਬੀਜਣ ਦਾ ਟਾਈਮ ਹੁੰਦਾ ਸਤੰਬਰ ਅਕਤੂਬਰ ਦੇ ਵਿੱਚ ਬੀਜਦੇ ਨੇ, ਤੇ ਉਹਦੇ ਉੱਤੇ ਫਿਰ ਠੰਡ ਪੈਣੀ ਚਾਹੀਦੀ ਆ, ਵੱਡੇ ਲੈਵਲ ਤੇ ਬਰਫ਼ ਪੈਣੀ ਚਾਹੀਦੀ ਆ, ਤੇ ਫਿਰ ਜਾ ਕੇ ਕੇਸਰ ਬਣਦਾ। ਠੀਕ ਆ, ਇਹ ਵਰਲਡ ਫੇਮਸ ਆ ਜੀ ਕੇਸਰ ਪੰਪੋਰ ਦਾ, ਕਸ਼ਮੀਰ ਦਾ। ਤੁਸੀਂ ਵੀ ਕਦੇ ਕਸ਼ਮੀਰ ਆ ਰਹੇ ਹੋ ਘੁੰਮਣ ਤਾਂ ਕੇਸਰ ਲੈਣਾ, ਕੋਈ ਬਦਾਮ ਲੈਣੇ ਨੇ, ਕੋਈ ਅਖਰੋਟ ਲੈਣੇ ਨੇ, ਤਾਂ ਮੈਂ ਕਹਿੰਦਾ ਵੀ ਤੁਸੀਂ ਇੱਥੋਂ ਲੈ ਕੇ ਜਾਓ, ਪੰਪੋਰ ਦੇ ਵਿੱਚੋਂ। ਤੁਹਾਨੂੰ ਬੋਰਡ ਦਿਖਾਉਣਾ ਮੈਂ। ਆਹ ਦੇਖੋ, ਲਿਖਿਆ ਹੋਇਆ ਨਾ ਸਾਈਡ ਤੇ ਵਰਲਡ ਬੈਸਟ ਸੈਫਰਨ, ਸੈਫਰਨ ਮਤਲਬ ਕੇਸਰ, ਗਰੋਜ਼ ਹੇਅਰ, ਆਹ ਥਾਂ ਦੇ ਉੱਤੇ ਉੱਗਦਾ। ਠੀਕ ਆ, ਪਿੱਛੇ ਵੀ ਖੇਤ ਹੋ ਸਕਦੇ ਨੇ, ਪਿਛਲੇ ਪਾਸੇ ਨਹੀਂ ਪਤਾ, ਜਿਹੜਾ ਇੱਧਰਲੇ ਪਾਸੇ ਹਿਸਾਬ ਕਿਤਾਬ ਆ, ਇੱਧਰ ਵੀ ਸਾਰਾ ਫਿਰ ਪੰਪੋਰ ਕਹੀ ਜਾਣਾ, ਕੇਸਰ ਉੱਗਦਾ। ਠੀਕ ਆ, World best saffron grows here. ਤੇ ਦੂਜੇ ਨੰਬਰ ਤੇ ਆਉਂਦਾ, ਚੱਲ ਫੇਰ ਵੀ ਇਹ, ਪਰ ਵਰਲਡ ਦੇ ਵਿੱਚ ਜਿਹੜੇ ਬੈਸਟ ਸੈਫਰਨ ਨੇ, ਕੇਸਰ ਆ, ਉਹ ਕਹਿੰਦੇ ਆਹ ਥਾਵਾਂ ਦੇ ਉੱਤੇ ਉੱਗਦਾ ਭਾਈ। ਪਹਿਲੇ ਨੰਬਰ ਤੇ ਆਉਂਦਾ ਈਰਾਨ ਦਾ ਕੇਸਰ, ਦੂਜੇ ਨੰਬਰ ਤੇ ਆਉਂਦਾ ਕਸ਼ਮੀਰ ਦਾ। ਤੇ ਪੰਪੋਰ ਇਹ ਸਾਰੀ ਜਗ੍ਹਾ ਹੀ ਆ, ਪਰ ਜਿਹੜਾ ਮੇਨ ਟਾਊਨ ਆ ਉਹ ਮੇਰੇ ਸੱਜੇ ਹੱਥ ਆ ਜੀ, ਉਧਰ ਨੂੰ 4 ਕਿਲੋਮੀਟਰ ਅੰਦਰ ਨੂੰ ਜਾ ਕੇ, ਅੱਗੇ ਜਾ ਕੇ ਦੁਕਾਨਾਂ ਵੀ ਆਉਣਗੀਆਂ। ਜਿਹੜੇ ਇੱਥੋਂ ਦੇ ਮਾਲਕ ਨੇ, ਇਹਨਾਂ ਜ਼ਮੀਨਾਂ ਦੇ ਮਾਲਕ ਨੇ, ਕਰੋੜਾਪਤੀ ਬੰਦੇ ਨੇ ਉਹ, ਠੀਕ ਆ। ਕਿਉਂਕਿ ਕੇਸਰ ਜਿਹੜਾ ਹੁੰਦਾ ਉਹ 250 ਰੁਪਏ ਨੂੰ ਗ੍ਰਾਮ 'ਚ ਮਿਲਦਾ, 250 ਰੁਪਏ ਨੂੰ ਗ੍ਰਾਮ, ਹਨਾ। ਤੇ ਤੁਸੀਂ ਲਾ ਲਓ ਬਈ ਉਹ 2.5-2.5 ਲੱਖ ਰੁਪਏ ਨੂੰ ਕਿਲੋ ਆ ਉਹ ਕੇਸਰ। ਪਿਛਲੇ ਸਾਲ ਦੀ ਗੱਲ ਸੀ 2.5 ਲੱਖ, ਕੀ ਪਤਾ ਐਤਕੀ 3-3 ਲੱਖ ਤੇ ਪਹੁੰਚ ਗਈ ਹੋਵੇ ਗੱਲਬਾਤ। ਤੇ ਇੱਥੋਂ ਦੇ ਬਦਾਮ ਨੇ ਜਿਹੜੇ ਮਾਮਰਾ ਬਦਾਮ ਕਿਹਾ ਜਾਂਦਾ, ਉਹਨਾਂ ਬਦਾਮਾਂ ਨੂੰ ਜੋ ਤੁਸੀਂ ਉਂਗਲਾਂ ਦੇ ਵਿੱਚ ਫੜ ਕੇ, ਆਪਣੇ ਹੱਥ ਦੇ ਵਿੱਚ ਫੜ ਕੇ ਐਂ ਦੱਬੋਗੇ ਨਾ, ਉਹਦੇ ਵਿੱਚੋਂ ਤੇਲ ਵੀ ਨਿਕਲਦਾ। ਠੀਕ ਆ, ਬਦਾਮ, ਅਖਰੋਟ, ਕੇਸਰ, ਉਹ ਅੱਗੇ ਦੁਕਾਨਾਂ ਆਉਣਗੀਆਂ, ਵੱਡੇ ਵੱਡੇ ਸ਼ੋਰੂਮ ਬਣਾਏ ਹੋਏ ਨੇ, ਬਦਾਮ ਰੋਗਣ, ਬਦਾਮ ਤੇਲ, ਜਿਹੜਾ ਕੁਝ ਵੀ ਹੁੰਦਾ ਉਹ ਤੁਹਾਨੂੰ ਇੱਥੋਂ ਵਧੀਆ ਕੁਆਲਿਟੀ ਦਾ ਮਿਲੂਗਾ। ਤਾਂ ਕਰਕੇ ਜੇ ਲੈਣਾ ਹੋਵੇ ਤਾਂ ਭਾਈ ਇੱਥੋਂ ਲੈ ਕੇ ਜਾਇਓ। ਜਿਹੜੇ ਹਾਈਵੇ ਦੇ ਉੱਤੇ ਆਪਾਂ ਹੁਣ ਜਾ ਰਹੇ ਹਾਂ ਜੀ, ਇਹਦਾ ਨਾਮ ਹੈਗਾ ਨੈਸ਼ਨਲ ਹਾਈਵੇ 44, ਠੀਕ ਹੈ ਜੀ, NH 44। ਤੇ ਇਹ ਹੈਗਾ ਜੀ ਸ਼੍ਰੀਨਗਰ ਕੰਨਿਆ ਕੁਮਾਰੀ ਹਾਈਵੇ। ਮਤਲਬ ਇਹ ਜਿਹੜਾ ਹਾਈਵੇ ਆ, ਇਹ ਸਿੱਧਾ ਜਾ ਕੇ ਖਤਮ ਹੁੰਦਾ ਜੀ ਕੰਨਿਆ ਕੁਮਾਰੀ ਦੇ ਵਿੱਚ, ਸਿੱਧੀ ਸੜਕ, ਠੀਕ ਆ। ਸਿੱਧੀ ਮਤਲਬ ਨੱਕ ਦੀ ਸਿੱਧੀ ਚ ਨਹੀਂ, ਵਲ ਵਲੇਵੇਂ ਤਾਂ ਆਉਣਗੇ, ਪਰ ਤੁਸੀਂ ਨੈਸ਼ਨਲ ਹਾਈਵੇ 44 ਨਾ ਛੱਡੋ, ਸਿੱਧਾ ਤੁਸੀਂ ਕੰਨਿਆ ਕੁਮਾਰੀ ਪਹੁੰਚ ਜਾਓਗੇ।
ਇੱਥੇ ਬੋਰਡ ਵੀ ਲੱਗੇ ਹੋਏ ਨੇ ਜੀ ਸੈਫਰੋਨ ਫੀਲਡ ਦੇ, ਮਤਲਬ ਸੈਫਰੋਨ ਦੀ ਇੱਥੇ ਖੇਤੀ ਹੁੰਦੀ ਆ। ਬਾਕੀ ਜਿਹੜੀਆਂ ਇੱਧਰਲੇ ਪਾਸੇ ਤੁਸੀਂ ਦੁਕਾਨਾਂ ਦੇਖ ਰਹੇ ਹੋ, ਹਨਾ, ਤੁਹਾਨੂੰ ਮੈਂ ਦਿਖਾਉਣਾ, ਉਹ ਦੇਖੋ ਲਿਖਿਆ ਹੋਇਆ ਫਰੈਸ਼ ਵੇਅਰ ਕਸ਼ਮੀਰੀ ਕੇਸਰ, ਜ਼ਿਮੀਂਦਾਰ ਕੇਸਰ ਵਿਲੇਜ, ਠੀਕ ਹੈ ਜੀ। ਤੇ ਇਹ ਸਾਰੀਆਂ ਗੁਲਿਸਤਾਨ ਕੇਸਰ, ਸਨਸ਼ਾਈਨ ਕੇਸਰ, ਟੂਰਿਸਟ ਹੱਬ, ਇਹ ਸਾਰਾ ਕੁਝ ਕੇਸਰ ਦੀਆਂ ਦੁਕਾਨਾਂ ਨੇ ਭਾਈ ਇੱਥੇ। ਕਾਹਵਾ ਬਹੁਤ ਪੀਂਦੇ ਨੇ ਇਹ, ਸਮਝਦੇ ਹੋ ਕਾਹਵਾ? ਚਾਹ ਜਿਹੀ ਹੁੰਦੀ ਆ, ਉਹਦੇ ਵਿੱਚ ਆਪਣਾ ਗੁਲਾਕੰਦ ਪਾਈ ਹੁੰਦੀ ਆ, ਹੋਰ ਇਲਾਇਚੀਆਂ ਲੂਚੀਆਂ, ਖਾਸਾ ਕਾੜ੍ਹਾ ਜਿਹਨੂੰ ਆਪਾਂ ਕਹਿ ਦਈਏ ਕਿਸੇ ਤਰੀਕੇ ਦਾ, ਬਸ ਉਹ ਮਿਲਦਾ। Stay happy. ਚੱਲ ਭਾਈ ਯਾਰ, ਮੈਂ ਤਾਂ ਕਮਰਾ ਲੱਭਦਾ ਹੀ ਥੱਕ ਗਿਆ ਅੱਜ। ਠੀਕ ਹੈ ਸਰ, ਇੱਕ ਇਹ ਵੀ ਚੀਜ਼ ਤੁਹਾਨੂੰ ਆਪਾਂ ਨਵੀਂ ਦੱਸਤੀ। ਕਾਫੀ ਟਾਈਮ ਹੋ ਗਿਆ ਹੋਟਲ ਲੱਭਦੇ ਨੂੰ, ਮੇਨ ਰੋਡ ਤੇ ਮੈਂ ਕਿਹਾ ਮਿਲ ਜੇ ਕੋਈ। ਇੱਕ ਕੈਫੇਟੇਰੀਏ ਵਾਲੇ ਬਾਈ ਕੋਲ ਗਿਆ ਮੈਂ, ਉਹਨੇ ਲੌਂਜ ਲਿਖਿਆ ਹੋਇਆ ਸੀ। ਮੈਂ ਕਿਹਾ ਚੱਲ ਲੌਂਜ ਹੋਊਗਾ ਇੱਥੇ, ਰਹਿਣ ਰੂਹਣ ਨੂੰ ਪੁੱਛ ਲੈਂਦੇ ਆ। ਤੇ ਜਦੋਂ ਬਾਈ ਨੂੰ ਪੁੱਛਿਆ ਮੈਂ, ਬਾਈ ਕਹਿੰਦਾ ਵੀ ਇਸ ਰੋਡ ਤੇ, ਮੇਨ ਰੋਡ ਤੇ ਹੋਟਲ ਬਣਾਉਣਾ ਅਲਾਊਡ ਹੀ ਨਹੀਂ ਹੈਗਾ ਸਰਕਾਰ ਵੱਲੋਂ। ਮੈਂ ਕਿਹਾ ਲਓ ਜੀ, ਸ਼੍ਰੀਨਗਰ ਕ੍ਰਾਸ ਕਰਕੇ ਤੇ welcome to district Anantnag ਦੇ ਵਿੱਚ ਪਹੁੰਚ ਗਏ ਆਪਾਂ। ਮਤਲਬ ਹੁਣ ਮੇਨ ਰੋਡ ਤੇ ਤਾਂ ਹੋਟਲ ਦਾ ਸੁਪਨਾ ਹੀ ਭੁੱਲ ਜਾਈਏ, ਨਾ ਇੱਥੇ ਕੋਈ ਹੋਮ ਸਟੇ, ਨਾ ਕੋਈ ਹੋਟਲ। ਅੰਦਰਲੇ ਪਾਸੇ ਨੂੰ ਵੜਨਾ ਪਊਗਾ, ਜਿਹੜੇ ਅੰਦਰਲੇ ਪਾਸੇ ਨੂੰ ਸ਼ਹਿਰ ਨੇ ਜਾਂ ਕੁਝ ਵੀ ਆ, ਹਨਾ। ਤੇ ਫਿਰ ਹੁਣ ਐਂ ਕਰਦੇ ਆ, ਇੱਥੋਂ ਅੰਦਰ ਨੂੰ ਜਾ ਕੇ ਅਨੰਤਨਾਗ ਆ, ਅਨੰਤਨਾਗ ਸ਼ਹਿਰ 'ਚ ਚੱਲਦੇ ਆ। ਮੈਂ ਨੋਟ ਕੀਤਾ ਵੀ ਖਾਣ ਪੀਣ ਵਾਲਾ ਭਾਈ ਕਸ਼ਮੀਰ 'ਚ ਵੀ ਔਖਾ ਹੀ ਆ। ਇੱਕ ਪਿਓਰ ਵੈਜ ਰੈਸਟੋਰੈਂਟ ਮਿਲ ਗਿਆ, ਮੈਂ ਕਹਿੰਦਾ ਇੱਥੇ ਖਾ ਖੂ ਲੈਂਦੇ ਆ, ਮੁੜ ਕੇ ਜੇ ਸ਼ਹਿਰ 'ਚ ਜਾ ਵੜੇ ਉੱਥੇ ਮਿਲੇ ਪਤਾ ਨਹੀਂ ਨਾ ਮਿਲੇ, ਹਨਾ। ਸਵਾਦ ਏ ਇੰਡੀਆ, ਸ਼ਹਿਰ 'ਚ ਤਾਂ ਬਹੁਤ ਔਖਾ ਮਿਲਦਾ, ਹਰੇਕ ਦੁਕਾਨ ਤੇ ਮੀਟ ਮਾਸ ਬੱਕਰੇ ਦੂਜੇ ਲੋਟ ਹੀ ਲਮਕਾਏ ਪਏ ਨੇ। ਵਾਹਿਗੁਰੂ। ਲੋ ਜੀ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਕਰਦੇ ਕਰਾਉਂਦੇ ਉਮੀਦ ਤੋਂ ਵੀ ਆਪਾਂ ਬਹੁਤ ਅੱਗੇ ਆ ਗਏ। ਇੱਥੇ ਆ ਕੇ ਪਤਾ ਲੱਗਿਆ ਕਿ ਮੇਨ ਰੋਡ ਤੇ ਤੁਹਾਨੂੰ ਹੋਟਲ ਨਹੀਂ ਮਿਲਣਾ, ਤੇ ਜਿੱਥੇ ਆਪਾਂ ਪ੍ਰਸ਼ਾਦਾ ਛਕਿਆ ਉਹਨਾਂ ਨੇ ਕਿਹਾ, ਕਹਿੰਦਾ ਅੱਗੇ ਜਾ ਕੇ ਬਾਈ ਤੁਹਾਨੂੰ ਮਿਲ ਜੂਗਾ, ਨਹੀਂ ਉਦੋਂ ਬਾਅਦ ਫਿਰ ਸਾਰਾ 20 ਕਿਲੋਮੀਟਰ ਅਨੰਤਨਾਗ ਰਹਿ ਗਿਆ। ਅਨੰਤਨਾਗ ਜਿਹੜਾ ਹੈਗਾ ਉਹ ਮੇਨ ਸ਼ਹਿਰ ਦੇ ਮੇਨ ਰੋਡ ਤੇ ਨਹੀਂ ਹੈਗਾ, ਉਹ ਥੋੜ੍ਹਾ ਜਿਹਾ ਸ਼ਹਿਰ ਦੇ ਅੰਦਰ, ਮੇਨ ਰੋਡ ਤੋਂ ਅੰਦਰ ਜਾ ਕੇ ਆ। 8:30 ਵਜੇ ਦਾ ਟਾਈਮ ਹੋ ਗਿਆ ਤੇ ਬਾਕੀ ਐਂ ਹੋਇਆ ਵੀ ਇੱਥੇ ਆ ਕੇ ਪਤਾ ਲੱਗਿਆ ਮੇਨ ਰੋਡ ਤੇ ਹੋਟਲ ਹੀ ਨਹੀਂ ਹੈਗੇ। ਪਰ ਉਹ ਬਾਈ ਨੇ ਕਿਹਾ, ਕਹਿੰਦਾ ਅੱਗੇ ਜਾ ਕੇ ਇੱਕ ਵੱਡਾ ਸਾਰਾ ਕੰਪਲੈਕਸ ਆਊਗਾ, ਉੱਥੇ ਤੁਹਾਨੂੰ ਹੋਟਲ ਮਿਲਣ ਦੀ ਸੰਭਾਵਨਾ ਹੈਗੀ ਆ। ਅੱਛੀ। यहाँ पे रूम है? रूम?
चलो दिखा दो, देख लेंगे। ਭਾਈ ਕਹਿੰਦਾ ਅਟੈਚ ਬਾਥਰੂਮ ਨਹੀਂ ਹੈ ਇੱਥੇ, ਮਰਨ ਹੋਇਆ ਪਿਆ।
ਲੋ ਜੀ, ਕਮਰੇ ਦੇ ਵਿੱਚ ਆ ਕੇ ਬਹਿ ਗਏ ਆ। ਗਰਮੀ ਆ ਥੋੜ੍ਹੀ ਜੀ, ਪੱਖੇ ਥੱਲੇ ਬਹਿ ਕੇ ਠੀਕ ਲੱਗਦਾ। ਮੌਸਮ ਦੀ ਗੱਲ ਕਰੀਏ ਤਾਂ 25, 26, ਮਤਲਬ 30 ਡਿਗਰੀ ਤੋਂ ਉੱਪਰ ਟੈਂਪਰੇਚਰ ਨਹੀਂ ਜਾਂਦਾ ਦਿਨ 'ਚ ਵੀ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਸਵੇਰੇ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।